ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਬਹੁਤ ਵਧੀਆ ਹੋਵੋਗੇ। ਇੱਕ ਰਾਤ ਮੈਂ ਦੇਖਿਆ ਕਿ ਮੇਰੀ ਪਤਨੀ ਬਿਸਤਰੇ ਉੱਤੇ ਨਹੀਂ ਸੀ। ਮੈਂ ਉਸ ਨੂੰ ਆਵਾਜ਼ ਦੇਣ ਲੱਗਿਆ ਤਾਂ ਮੈਨੂੰ ਉਸ ਦੀ ਆਵਾਜ਼ ਵਾਸ਼ਰੂਮ ਵਿੱਚੋਂ ਆਈ। ਮੈਂ ਬਹੁਤ ਹੈਰਾਨ ਹੋਇਆ ਕਿਉਂਕਿ ਜਦੋਂ ਮੈਂ ਵਾਸ਼ਰੂਮ ਗਿਆ ਸੀ ਤਾਂ ਉਹ ਖੜ੍ਹੀ ਹੋ ਕੇ ਉਲਟੀਆਂ ਕਰ ਰਹੀ ਸੀ। ਮੈਂ ਕਿਹਾ, ਕੀ ਹੋ ਗਿਆ ਤੈਨੂੰ, ਕੀ ਖਾ ਲਿਆ ਤੂੰ? ਤਾਂ ਉਸ ਨੇ ਕਿਹਾ, ਕੁਝ ਨਹੀਂ, ਐਸਾ ਵੈਸਾ ਨਹੀਂ ਖਾਧਾ, ਇਹ ਤਾਂ ਉਲਟੀ ਆ ਜੋ ਹਰ ਔਰਤ ਨੂੰ ਆਉਂਦੀ ਆ। ਫਿਰ ਉਹ ਬਹੁਤ ਜ਼ਿਆਦਾ ਖੁਸ਼ ਹੋ ਜਾਂਦੀ। ਮੈਂ ਕਿਹਾ, ਕੀ ਮਤਲਬ? ਤਾਂ ਉਸਨੇ ਕਿਹਾ ਕਿ ਮੈਂ ਮਾਂ ਬਣਨ ਵਾਲੀ ਹਾਂ। ਉਹ ਖੁਸ਼ੀ ਨਾਲ ਮੇਰੇ ਗਲੇ ਲੱਗ ਗਈ ਤੇ ਖੁਸ਼ੀ ਨਾਲ ਕੁੱਦਣ ਟੱਪਣ ਲੱਗੀ। ਲੇਕਿਨ ਮੈਂ ਇਹ ਸੁਣ ਕੇ ਹੈਰਾਨ ਰਹਿ ਗਿਆ ਕਿਉਂਕਿ ਮੈਨੂੰ ਪਤਾ ਸੀ ਕਿ ਸਾਡੇ ਕਦੇ ਵੀ ਸੰਤਾਨ ਨਹੀਂ ਹੋ ਸਕਦੀ, ਫਿਰ ਮੇਰੀ ਪਤਨੀ ਪ੍ਰੈਗਨੈਂਟ ਕਿਵੇਂ ਹੋ ਸਕਦੀ ਆ? ਇਸ ਗੱਲ ਨੇ ਮੈਨੂੰ ਬਹੁਤ ਪਰੇਸ਼ਾਨ ਕਰ ਦਿੱਤਾ ਸੀ। ਲੇਕਿਨ ਮੈਂ ਉਸ ਨੂੰ ਪੁੱਛਿਆ ਕਿ ਬੱਚਾ ਕਿਸ ਦਾ? ਤਾਂ ਉਸਨੇ ਮੈਨੂੰ ਅਜਿਹੀ ਗੱਲ ਦੱਸੀ ਕਿ ਮੈਂ ਆਪਣਾ ਸਿਰ ਫੜ ਕੇ ਬਹਿ ਗਿਆ। ਮੈਂ ਉਸੇ ਵਕਤ ਆਪਣੀ ਪਤਨੀ ਦੀ ਇੱਕ ਚੀਜ਼ ਨੂੰ। ਮੇਰਾ ਨਾਮ ਅਸ਼ੋਕ ਹੈ ਅਤੇ ਮੇਰੀ ਪਤਨੀ ਦਾ ਨਾਮ ਨਿਰਮਲਾ ਸੀ। ਅਸੀਂ ਦੋਵਾਂ ਨੇ ਲਵ ਮੈਰਿਜ ਕੀਤੀ ਸੀ ਤੇ ਅਸੀਂ ਇੱਕ ਦੂਜੇ ਨੂੰ ਬਹੁਤ ਪਿਆਰ ਕਰਦੇ ਸੀ। ਇੱਕ ਦੂਜੇ ਦੇ ਬਿਨਾਂ ਨਹੀਂ ਰਹਿ ਸਕਦੇ ਸੀ। ਉਂਝ ਤਾਂ ਸਾਡੀ ਲਵ ਮੈਰਿਜ ਹੋਈ ਸੀ, ਲੇਕਿਨ ਖਾਨਦਾਨ ਵਾਲਿਆਂ ਨੂੰ ਕੋਈ ਆਪੱਤੀ ਨਹੀਂ ਸੀ। ਇਸੇ ਲਈ ਕਿਸੇ ਨੇ ਸਾਨੂੰ ਜ਼ਿਆਦਾ ਗੱਲਾਂ ਨਹੀਂ ਸੁਣਾਈਆਂ। ਪਿੱਠ ਪਿੱਛੇ ਸ਼ਾਇਦ ਬੋਲਦੇ ਹੋਣਗੇ, ਲੇਕਿਨ ਮੂੰਹ ਉੱਤੇ ਨਹੀਂ ਬੋਲਦੇ ਸੀ। ਅਸੀਂ ਆਪਣੇ ਆਪਣੇ ਮਾਂ-ਬਾਪ ਦੇ ਘਰ ਵੀ ਜਾਂਦੇ ਅਤੇ ਤਿਉਹਾਰਾਂ ਤੇ ਵੀ ਮਿਲਣਾ ਜੁਲਣਾ ਰਹਿੰਦਾ ਸੀ। ਲੜਕਾ ਹੋਵੇ ਜਾਂ ਲੜਕੀ, ਵਿਆਹ ਹੋ ਜਾਵੇ ਤਾਂ ਫਿਰ ਸਭ ਉਸ ਨੂੰ ਇੱਕ ਹੀ ਸਵਾਲ ਪੁੱਛਦੇ ਆ ਕਿ ਬੱਚਾ ਕਦੋਂ ਪੈਦਾ ਕਰੋਗੇ? ਸਾਡੇ ਤੋਂ ਵੀ ਇਹੀ ਸਵਾਲ ਪੁੱਛਿਆ ਜਾ ਰਿਹਾ ਸੀ। ਸਾਨੂੰ ਫਿਲਹਾਲ ਬੱਚਾ ਪੈਦਾ ਕਰਨ ਦੀ ਕੋਈ ਜਲਦੀ ਨਹੀਂ ਸੀ। ਅਸੀਂ ਲਵ ਮੈਰਿਜ ਕੀਤੀ ਸੀ, ਇਸ ਦਾ ਮਤਲਬ ਇਹ ਨਹੀਂ ਸੀ ਕਿ ਸਾਲ ਭਰ ਵਿੱਚ ਹੀ ਬੱਚਾ ਪੈਦਾ ਕਰ ਲੈਂਦੇ ਅਤੇ ਫਿਰ ਬਸ ਉਸ ਦੇ ਬਾਅਦ ਦੁੱਧ, ਡਾਇਪਰ ਆਦਿ ਪੂਰਾ ਕਰਦੇ ਰਹਿੰਦੇ। ਇਹ ਜੋ ਬੱਚੇ ਹੁੰਦੇ ਹਨ, ਇਹ ਵੀ ਵਿਆਹ ਦੇ ਲੱਡੂ ਦੀ ਤਰ੍ਹਾਂ ਹੁੰਦੇ ਆ, ਜੋ ਖਾਵੇ ਉਹ ਵੀ ਪਛਤਾਵੇ ਅਤੇ ਜੋ ਨਾ ਖਾਵੇ ਉਹ ਵੀ ਪਛਤਾਵੇ। ਬੱਚੇ ਪੈਦਾ ਕਰਨ ਦਾ ਸ਼ੌਂਕ ਤਾਂ ਬਹੁਤ ਹੁੰਦਾ, ਲੇਕਿਨ ਜਦੋਂ ਆ ਜਾਂਦੇ ਹਨ ਤਾਂ ਚੰਗੀ ਤਰ੍ਹਾਂ ਇਨਸਾਨ ਵਾਸ਼ਰੂਮ ਵੀ ਨਹੀਂ ਜਾ ਪਾਉਂਦਾ। ਇਸ ਲਈ ਮੈਂ ਆਪਣੀ ਪਤਨੀ ਨੂੰ ਕਿਹਾ ਸੀ ਕੋਈ ਜਲਦੀ ਨਹੀਂ, ਲੇਕਿਨ ਉਸ ਨੂੰ ਬੱਚੇ ਦਾ ਬਹੁਤ ਜ਼ਿਆਦਾ ਸ਼ੌਂਕ ਸੀ। ਉਸਨੇ ਮੈਨੂੰ ਇੱਕ ਡੱਬਾ ਦਿਖਾਇਆ ਤੇ ਮੈਂ ਅੰਦਰ ਦੇਖਿਆ ਤਾਂ ਹੈਰਾਨ ਰਹਿ ਗਿਆ। ਉਸ ਦੇ ਅੰਦਰ ਬੱਚੇ ਦਾ ਸਮਾਨ ਸੀ। ਮੈਂ ਕਿਹਾ, ਇਹ ਸਮਾਨ ਤੂੰ ਕਦੋਂ ਲਿਆ? ਤਾਂ ਉਹ ਕਹਿਣ ਲੱਗੀ, ਜਦੋਂ ਆਪਾਂ ਹਨੀਮੂਨ ਉੱਤੇ ਗਏ ਸੀ ਤਾਂ ਇੱਕ ਦੁਕਾਨ ਨਜ਼ਰ ਆਈ, ਮੈਂ ਉੱਥੋਂ ਲੈ ਆਈ। ਅੱਗੇ ਉਸ ਦੀ ਜ਼ਰੂਰਤ ਵੀ ਤਾਂ ਪਵੇਗੀ। ਮੈਂ ਕਿਹਾ, ਪਹਿਲਾ ਬੱਚਾ ਤਾਂ ਦੁਨੀਆ ਵਿੱਚ ਆਉਣ ਦੇ ਪਾਗਲ, ਤੈਨੂੰ ਇੰਨੀ ਜਲਦੀ ਕਿਸ ਗੱਲ ਦੀ ਆ? ਤਾਂ ਉਹਨੇ ਕਿਹਾ ਕਿ ਮੈਨੂੰ ਬਹੁਤ ਜਲਦੀ ਆ, ਬਸ ਇਸ ਤਰ੍ਹਾਂ ਸਮਝੋ ਕਿ ਮੈਂ ਬੱਚੇ ਦੇ ਲਈ ਹੀ ਵਿਆਹ ਕੀਤਾ। ਜਦੋਂ ਮੈਂ ਉਸ ਨੂੰ ਹੈਰਾਨ ਹੋ ਕੇ ਦੇਖਿਆ ਤਾਂ ਉਹ ਚੁੱਪ ਹੋ ਗਈ ਤੇ ਥੋੜ੍ਹੀ ਦੇਰ ਬਾਅਦ ਕਹਿਣ ਲੱਗੀ ਕਿ ਮੈਂ ਮਜ਼ਾਕ ਕਰ ਰਹੀ ਹਾਂ, ਪਰ ਮੈਨੂੰ ਜਲਦੀ ਜਲਦੀ ਇੱਕ ਪਿਆਰਾ ਜਿਹਾ ਬੱਚਾ ਪੈਦਾ ਕਰਨਾ ਅਤੇ ਮੈਂ ਉਸ ਦਾ ਨਾਮ ਵਿਜੇ ਰੱਖੂੰਗੀ।
ਜੇ ਲੜਕੀ ਹੋਈ ਤਾਂ ਉਸ ਦਾ ਨਾਮ ਸ਼ੀਤਲ ਰੱਖਾਂਗੇ। ਮੈਨੂੰ ਕੁਝ ਦਿਨ ਤੱਕ ਅਜਿਹਾ ਲੱਗਣ ਲੱਗਿਆ ਮੈਂ ਪਹਿਲਾਂ ਤੋਂ ਹੀ ਕਿਸੇ ਸ਼ਾਦੀਸ਼ੁਦਾ ਔਰਤ ਨਾਲ ਵਿਆਹ ਕਰ ਲਿਆ ਹੈ, ਜਿਸ ਦੇ ਬਾਅਦ ਜਿਸ ਦੇ ਬਹੁਤ ਸਾਰੇ ਬੱਚੇ ਹੋਣ। ਉਸ ਨੂੰ ਤਾਂ ਬੱਚੇ ਦੇ ਇਲਾਵਾ ਕੁਝ ਸੁੱਝਦਾ ਹੀ ਨਹੀਂ ਸੀ। ਪੂਰਾ ਦਿਨ ਬੱਚੇ ਦੀਆਂ ਗੱਲਾਂ ਕਰਦੀ ਰਹਿੰਦੀ। ਇੱਕ ਦਿਨ ਮੈਂ ਘਰ ਆਇਆ ਤਾਂ ਉਸ ਨੂੰ ਦੇਖ ਕੇ ਹੈਰਾਨ ਰਹਿ ਗਿਆ। ਉਸ ਦਾ ਪੇਟ ਫੁੱਲਿਆ ਹੋਇਆ ਸੀ ਤੇ ਉਹ ਪੇਟ ਉੱਤੇ ਹੱਥ ਲਗਾ ਕੇ ਹੱਸ ਰਹੀ ਸੀ। ਮੈਂ ਕਿਹਾ, ਇਹ ਕੀ ਹੋ ਗਿਆ ਤੇਰੇ ਨਾਲ? ਤਾਂ ਹੱਸਦੇ ਹੋਏ ਕਹਿਣ ਲੱਗੀ, ਮੈਂ ਮਾਂ ਬਣਨ ਵਾਲੀ ਆਂ। ਮੈਂ ਕਿਹਾ, ਮਜ਼ਾਕ ਨਾ ਕਰ, ਪਾਗਲ ਹੋ ਗਈ ਆਂ ਕੀ? ਇਹ ਕੀ ਪਾ ਰੱਖਿਆ ਤੂੰ ਆਪਣੇ ਪੇਟ ਵਿੱਚ? ਅਜਿਹਾ ਕਿਵੇਂ ਹੋ ਸਕਦਾ? ਸੁਬਾਹ ਗਿਆ ਸੀ ਤਾਂ ਤੂੰ ਚੰਗੀ ਭਲੀ ਸੀ, ਹੁਣ ਤੂੰ ਮਾਂ ਬਣਨ ਵਾਲੀ ਆਂ। ਤਾਂ ਉਸਨੇ ਆਪਣੇ ਕਮੀਜ਼ ਹੇਠੋਂ ਸਿਰਹਾਣੇ ਵਾਲੀ ਗੱਦੀ ਕੱਢ ਕੇ ਕਿਹਾ ਕਿ ਮਾਫ਼ ਕਰ ਦਿਓ, ਮੈਂ ਦੇਖ ਰਹੀ ਸੀ ਕਿ ਜਦੋਂ ਮੈਂ ਮਾਂ ਬਣਨ ਵਾਲੀ ਹੋਵਾਂਗੀ ਤਾਂ ਕਿਵੇਂ ਲੰਘਾਂ ਲੱਗਾਂਗੀ। ਬਸ ਮੈਨੂੰ ਜਲਦੀ-ਜਲਦੀ ਇੱਕ ਪਿਆਰਾ ਜਿਹਾ ਬੱਚਾ ਪੈਦਾ ਕਰਨਾ। ਮੇਰੀ ਪਤਨੀ ਦੀਆਂ ਸਾਰੀਆਂ ਗੱਲਾਂ ਘੁੰਮ ਫਿਰ ਕੇ ਬੱਚੇ ਉੱਤੇ ਆ ਜਾਂਦੀਆਂ ਸੀ। ਮੈਂ ਬੜਾ ਪਰੇਸ਼ਾਨ ਹੋ ਗਿਆ। ਇੱਕ ਦਿਨ ਮੇਰੇ ਦੋਸਤ ਨੇ ਕਿਹਾ ਕਿ ਅੱਜ-ਕੱਲ੍ਹ ਅਜਿਹੀ ਔਰਤ ਕਿੱਥੇ ਮਿਲਦੀ ਆ ਜੋ ਬੱਚਾ ਪੈਦਾ ਕਰਨਾ ਚਾਹੁੰਦੀ ਆ। ਅੱਜ-ਕੱਲ੍ਹ ਦੀਆਂ ਔਰਤਾਂ ਤਾਂ ਕਹਿੰਦੀਆਂ ਕਿ ਅਸੀਂ ਬੱਚੇ ਪੈਦਾ ਨਹੀਂ ਕਰਨਾ, ਨਹੀਂ ਤਾਂ ਸਾਡਾ ਫਿਗਰ ਖਰਾਬ ਹੋ ਜਾਵੇਗਾ। ਬੜਾ ਭਾਗਸ਼ਾਲੀ ਆਂ ਤੂੰ ਕਿ ਤੇਰੀ ਪਤਨੀ ਅਜਿਹੀ ਚਾਹੁੰਦੀ ਆ। ਅਜਿਹੀ ਪਤਨੀ ਤਾਂ ਕਿਸਮਤ ਵਾਲਿਆਂ ਨੂੰ ਮਿਲਦੀ ਆ। ਮੈਂ ਕਿਹਾ, ਅਜਿਹੀ ਗੱਲ ਨਹੀਂ, ਮੈਨੂੰ ਵੀ ਬੱਚੇ ਪਸੰਦ ਆ, ਲੇਕਿਨ ਹਾਲੇ ਤਾਂ ਮੇਰੇ ਵਿਆਹ ਨੂੰ ਸਾਲ ਵੀ ਨਹੀਂ ਹੋਇਆ ਤੇ ਇਹ ਕਹਿੰਦੇ ਕਹਿੰਦੀ ਹੈ ਕਿ ਬੱਚਾ ਪੈਦਾ ਕਰਨਾ। ਮੇਰੇ ਦੋਸਤ ਨੇ ਮੈਨੂੰ ਕਿਹਾ ਕਿ ਇਹ ਸਭ ਕੁਝ ਤਾਂ ਤੇਰੇ ਹੱਥ ਵਿੱਚ ਆ, ਪਰ ਮੇਰੀ ਪਤਨੀ ਜੋ ਮੇਰਾ ਪੂਰਾ ਦਿਨ ਖਾਂਦੀ ਰਹਿੰਦੀ ਸੀ, ਵਾਰ-ਵਾਰ ਕਹਿੰਦੀ ਕਿ ਸਾਡੇ ਇੱਥੇ ਬੱਚਾ ਕਦੋਂ ਹੋਵੇਗਾ? ਮੇਰੀ ਇੱਕ ਦੋਸਤ ਦਾ ਵੀ ਵਿਆਹ ਹੋ ਗਿਆ, ਉਹਦੇ ਕੋਲ ਵੀ ਬੱਚਾ ਹੋ ਗਿਆ, ਸਾਡੇ ਬੱਚਾ ਕਿਉਂ ਨਹੀਂ ਹੋ ਰਿਹਾ? ਜਦੋਂ ਮੇਰੀ ਪਤਨੀ ਨੇ ਮੇਰਾ ਜੀਣਾ ਹਰਾਮ ਕਰ ਦਿੱਤਾ ਤਾਂ ਮੈਂ ਵੀ ਸੋਚਿਆ ਕਿ ਬੱਚਾ ਅੱਜ ਜਾਂ ਕੱਲ੍ਹ ਤਾਂ ਹੋਣਾ ਹੀ ਆ, ਬਸ ਇਹਨੂੰ ਇੱਕ ਬੱਚਾ ਫੜਾ ਦਿੰਨਾ ਤੇ ਪੂਰੀ ਜ਼ਿੰਦਗੀ ਉਸ ਦੇ ਨਾਲ ਖੇਡਦੀ ਰਹੇਗੀ। ਮੈਂ ਉਸ ਨੂੰ ਕਿਹਾ ਕਿ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਆ, ਫਿਰ ਬਾਅਦ ਵਿੱਚ ਇਹ ਨਾ ਕਹਿਣਾ ਕਿ ਮੇਰੇ ਤੋਂ ਇਹ ਸਭ ਕੁਝ ਨਹੀਂ ਹੁੰਦਾ। ਤਾਂ ਉਸਨੇ ਕਿਹਾ, ਮੈਂ ਤਾਂ ਪਹਿਲਾਂ ਹੀ ਸਭ ਤੋਂ ਤਿਆਰੀ ਕਰ ਰੱਖੀ ਆ। ਮੈਂ ਕਿਹਾ, ਕੀ ਮਤਲਬ? ਮੈਂ ਉਸ ਦਾ ਮਤਲਬ ਨਹੀਂ ਸਮਝਿਆ ਸੀ ਕਿ ਕਿਹੜੀ ਤਿਆਰੀ ਕੀਤੀ ਆ। ਪਤਾ ਚੱਲਿਆ ਕਿ ਉਸਨੇ ਪਹਿਲਾਂ ਤੋਂ ਹੀ ਬੱਚੇ ਦੇ ਕੁਝ ਪੈਸੇ ਵੀ ਜਮ੍ਹਾਂ ਕੀਤੇ ਹੋਏ ਸੀ। ਹੁਣ ਮੈਂ ਹੋਰ ਕੁਝ ਨਹੀਂ ਸੋਚਿਆ ਤੇ ਬਸ ਸੋਚ ਲਿਆ ਕਿ ਕਰਦੇ ਹਾਂ ਬੱਚਾ ਪੈਦਾ। ਪਰ ਅੱਜ ਇਸ ਗੱਲ ਨੂੰ ਕਾਫੀ ਸਮਾਂ ਹੋ ਗਿਆ ਕਿ ਮੇਰੀ ਪਤਨੀ ਪ੍ਰੈਗਨੈਂਟ ਨਹੀਂ ਹੋ ਰਹੀ ਸੀ। ਅਜੇ ਅਜੀਬ ਜਿਹੀ ਗੱਲ ਸੀ, ਜਦੋਂ ਵੀ ਮੇਰੀ ਪਤਨੀ ਟੈਸਟ ਕਰਵਾਉਂਦੀ ਤਾਂ ਉਹ ਨੈਗੇਟਿਵ ਆਉਂਦਾ। ਉਹ ਬਹੁਤ ਹੀ ਜ਼ਿਆਦਾ ਪਰੇਸ਼ਾਨ ਹੋ ਜਾਂਦੀ। ਇੱਕ ਹਫ਼ਤੇ ਤੱਕ ਤਾਂ ਠੀਕ ਤਰ੍ਹਾਂ ਖਾਣਾ ਵੀ ਨਾ ਖਾਂਦੀ, ਗੱਲ ਵੀ ਨਾ ਕਰਦੀ, ਬੋਲਦੀ ਨਾ। ਇੱਕ ਸਾਲ ਤੱਕ ਅਸੀਂ ਕੋਸ਼ਿਸ਼ ਕਰਦੇ ਰਹੇ, ਫਿਰ ਡਾਕਟਰ ਦੇ ਕੋਲ ਜਾਣ ਦੇ ਬਾਰੇ ਵਿੱਚ ਸੋਚਿਆ। ਵੈਸੇ ਵੀ ਕਹਿੰਦੇ ਹਨ ਕਿ ਜਦੋਂ ਤੱਕ ਇੱਕ ਸੌ ਸਾਲ ਪੂਰਾ ਨਾ ਗੁਜ਼ਰ ਜਾਵੇ ਤਾਂ ਡਾਕਟਰ ਦੇ ਕੋਲ ਜਾਣ ਦੀ ਜ਼ਰੂਰਤ ਨਹੀਂ ਹੁੰਦੀ, ਕਿਉਂਕਿ ਇੱਕ ਸਾਲ ਦਾ ਵਕਤ ਤਾਂ ਜਾਇਜ਼ ਹੁੰਦਾ। ਡਾਕਟਰ ਦੇ ਕੋਲ ਗਏ ਤਾਂ ਕੁਝ ਟੈਸਟ ਵਗੈਰਾ ਕਰਵਾਏ। ਲੇਡੀ ਡਾਕਟਰ ਲੇਡੀ ਸੀ। ਉਹਨਾਂ ਨੇ ਕਿਹਾ ਕਿ ਮੈਨੂੰ ਤੁਹਾਡਾ ਕੇਸ ਥੋੜ੍ਹਾ ਗੜਬੜ ਲੱਗ ਰਿਹਾ। ਉਸਨੇ ਕਿਹਾ ਕਿ ਮੈਂ ਤੁਹਾਨੂੰ ਕਿਸੇ ਚੰਗੇ ਡਾਕਟਰ ਦੇ ਕੋਲ ਰੈਫਰ ਕਰ ਦਿੰਦੀ ਹਾਂ।
ਉਸਨੇ ਸਾਨੂੰ ਇੱਕ ਮਿਲਨ ਨਾਮ ਦੇ ਡਾਕਟਰ ਦੇ ਕੋਲ ਭੇਜ ਦਿੱਤਾ। ਇਹ ਬਹੁਤ ਚੰਗਾ ਡਾਕਟਰ ਸੀ। ਮੈਂ ਜਦੋਂ ਉਸਨੂੰ ਦੇਖਿਆ ਤਾਂ ਮੈਨੂੰ ਅਜਿਹਾ ਲੱਗਿਆ ਕਿ ਮੈਂ ਇਸਨੂੰ ਪਹਿਲਾਂ ਵੀ ਕਦੇ ਦੇਖਿਆ। ਫਿਰ ਯਾਦ ਆਇਆ ਕਿ ਜਿਸ ਕਾਲਜ ਵਿੱਚ ਮੈਂ ਪੜ੍ਹਦਾ ਸੀ, ਇਹ ਵੀ ਉੱਥੇ ਹੀ ਮੈਡੀਕਲ ਵਿੰਗ ਵਿੱਚ ਪੜ੍ਹਾਈ ਕਰਦਾ ਸੀ ਤੇ ਮੈਨੂੰ ਵੀ ਜਾਣਦਾ ਸੀ। ਜਾਣ ਪਹਿਚਾਣ ਵਾਲਾ ਡਾਕਟਰ ਨਿਕਲ ਆਇਆ ਤਾਂ ਕਾਫ਼ੀ ਖੁਸ਼ੀ ਹੋਈ। ਉਸਨੇ ਕਿਹਾ ਕਿ ਦੋਨਾਂ ਦੇ ਟੈਸਟ ਹੋਣਗੇ, ਲੇਕਿਨ ਰਿਪੋਰਟ ਤੁਹਾਨੂੰ ਦੋ ਦਿਨ ਬਾਅਦ ਮਿਲੇਗੀ। ਦੋ ਦਿਨ ਬਾਅਦ ਮੈਂ ਖੁਦ ਹੀ ਰਿਪੋਰਟ ਲੈਣ ਚਲਾ ਗਿਆ। ਮੇਰੀ ਪਤਨੀ ਵੀ ਨਾਲ ਜਾਣਾ ਚਾਹੁੰਦੀ ਸੀ, ਪਰ ਮੈਂ ਕਿਹਾ ਕਿ ਅੱਜ ਮੈਨੂੰ ਬਹੁਤ ਕੰਮ ਆ, ਮੈਂ ਆਫਿਸ ਤੋਂ ਆਉਂਦੇ ਹੋਏ ਰਿਪੋਰਟ ਲੈ ਆਵਾਂਗਾ, ਤੂੰ ਪਰੇਸ਼ਾਨ ਨਾ ਹੋਵੀਂ। ਇਸ ਰਿਪੋਰਟ ਦੇ ਪਿੱਛੇ ਉਹ ਪਹਿਲਾਂ ਹੀ ਮੇਰਾ ਕਾਫ਼ੀ ਦਿਮਾਗ ਖਰਾਬ ਕਰ ਚੁੱਕੀ ਸੀ। ਵਾਰ-ਵਾਰ ਕਹਿੰਦੀ ਸੀ ਕਿ ਜੇ ਅਜਿਹਾ ਹੋਇਆ ਕਿ ਸਾਡੇ ਬੱਚਾ ਹੀ ਨਾ ਹੋਇਆ ਤਾਂ ਫੇਰ ਆਪਾਂ ਕੀ ਕਰਾਂਗੇ। ਉਹ ਕਹਿੰਦੀ ਸੀ ਕਿ ਮੈਂ ਤਾਂ ਆਤਮ ਹੱਤਿਆ ਕਰ ਲਵਾਂਗੀ ਤੇ ਮੈਂ ਉਸਨੂੰ ਕਹਿੰਦਾ ਕਿ ਤੂੰ ਕਿਹੋ ਜਿਹੀਆਂ ਗੱਲਾਂ ਕਰ ਰਹੀ ਆਂ। ਜ਼ਿੰਦਗੀ ਵਿੱਚ ਸਿਰਫ਼ ਬੱਚੇ ਹੀ ਰੱਖੇ ਹਨ, ਕੀ ਤੈਨੂੰ ਮੇਰੇ ਨਾਲ ਕੋਈ ਪਿਆਰ ਨਹੀਂ? ਉਸਨੇ ਕਿਹਾ ਕਿ ਤੁਹਾਡੇ ਨਾਲ ਤਾਂ ਪਿਆਰ ਹੈ, ਲੇਕਿਨ ਮੈਨੂੰ ਬੱਚਾ ਵੀ ਚਾਹੀਦਾ। ਜਦੋਂ ਹਸਪਤਾਲ ਜਾ ਰਿਹਾ ਸੀ ਤਾਂ ਇਹੀ ਸੋਚ ਰਿਹਾ ਸੀ ਕਿ ਸਭ ਕੁਝ ਠੀਕ ਹੋਵੇ, ਨਹੀਂ ਤਾਂ ਮੇਰੀ ਪਤਨੀ ਡਿਪਰੈਸ਼ਨ ਵਿੱਚ ਚਲੀ ਜਾਵੇਗੀ ਅਤੇ ਉਹੀ ਹੋਇਆ ਜਿਸ ਗੱਲ ਦਾ ਡਰ ਸੀ। ਡਾਕਟਰ ਨੇ ਕਿਹਾ ਕਿ ਮੇਰੀ ਪਤਨੀ ਕਦੇ ਮਾਂ ਨਹੀਂ ਬਣ ਸਕਦੀ। ਮੈਨੂੰ ਵੀ ਬਹੁਤ ਬੁਰਾ ਲੱਗਿਆ, ਅਜਿਹਾ ਕਿਉਂ ਹੁੰਦਾ ਹੈ? ਜੇ ਕੋਈ ਇਨਸਾਨ ਕਿਸੇ ਚੀਜ਼ ਦੀ ਬਹੁਤ ਜ਼ਿਆਦਾ ਇੱਛਾ ਰੱਖਦਾ ਤਾਂ ਉਸਨੂੰ ਉਹ ਚੀਜ਼ ਨਹੀਂ ਮਿਲਦੀ ਅਤੇ ਰੱਬ ਉਸਨੂੰ ਉਸੇ ਗੱਲ ਨੂੰ ਲੈ ਕੇ ਇਮਤਿਹਾਨ ਵਿੱਚ ਪਾ ਦਿੰਦਾ। ਪਰ ਇਹ ਵੀ ਸੱਚ ਸੀ ਕਿ ਅਜਿਹੀ ਇਮਤਿਹਾਨ ਨੂੰ ਪੂਰਾ ਕਰ ਲੈਣ ਵਾਲੇ ਦੇ ਨਾਲ ਫਿਰ ਬਹੁਤ ਚੰਗਾ ਹੁੰਦਾ, ਲੇਕਿਨ ਇਹ ਇਮਤਿਹਾਨ ਬੜਾ ਮੁਸ਼ਕਲ ਸੀ। ਸ਼ਾਇਦ ਅਸੀਂ ਵੀ ਉਹਨਾਂ ਲੋਕਾਂ ਵਿੱਚੋਂ ਸੀ ਜਿਨ੍ਹਾਂ ਨੂੰ ਰੱਬ ਨੇ ਇਮਤਿਹਾਨ ਲੈਣ ਲਈ ਚੁਣ ਲਿਆ ਸੀ। ਇਹ ਸਾਡੇ ਲਈ ਬਹੁਤ ਮੁਸ਼ਕਲ ਸੀ। ਮੈਨੂੰ ਬੱਚੇ ਦਾ ਇੰਨਾ ਜ਼ਿਆਦਾ ਚਾਅ ਨਹੀਂ ਸੀ, ਲੇਕਿਨ ਮੇਰੀ ਪਤਨੀ ਤਾਂ ਜਿਵੇਂ ਪੈਦਾ ਹੀ ਮਾਂ ਬਣਨ ਦੇ ਲਈ ਹੋਈ ਹੋਵੇ। ਜਦੋਂ ਮੈਂ ਉਸਨੂੰ ਇਹ ਖ਼ਬਰ ਸੁਣਾਈ ਤਾਂ ਉਹ ਬੇਹੋਸ਼ ਹੋ ਗਈ। ਮੈਂ ਉਸਨੂੰ ਐਸੇ ਡਾਕਟਰ ਦੇ ਕੋਲ ਲੈ ਗਿਆ। ਡਾਕਟਰ ਨੇ ਕਿਹਾ ਕਿ ਮੇਰੇ ਕੋਲ ਤੁਹਾਨੂੰ ਦੇਣ ਦੇ ਲਈ ਕੋਈ ਤਸੱਲੀ ਵੀ ਨਹੀਂ ਹੈ। ਤੁਸੀਂ ਚਾਹੇ ਤਾਂ ਆਈ ਵੀ ਐਫ ਕਰਵਾ ਲਵੋ ਜਾਂ ਚਾਹੇ ਕੁਝ ਵੀ ਕਰਵਾਵੋ, ਤੁਹਾਨੂੰ ਸੰਤਾਨ ਨਹੀਂ ਪੈਦਾ ਹੋ ਸਕਦੀ। ਤੁਸੀਂ ਬੱਚਾ ਅਡਾਪਟ ਕਰ ਲਓ ਅਤੇ ਜਲਦੀ ਕਰ ਲਓ, ਤੁਹਾਡੇ ਲਈ ਵੀ ਠੀਕ ਹੋਵੇਗਾ। ਉਹ ਕਹਿੰਦੀ ਸੀ ਕਿ ਮੈਨੂੰ ਆਪਣਾ ਬੱਚਾ ਪੈਦਾ ਕਰਨਾ। ਡਾਕਟਰ ਨੇ ਕਿਹਾ ਕਿ ਆਈ ਵੀ ਐਫ ਕਰਵਾਉਣਾ ਹੈ ਤਾਂ ਤੁਸੀਂ ਕਰਵਾ ਲਓ, ਇਸ ਨਾਲ ਬਹੁਤ ਖਰਚ ਹੋ ਜਾਵੇਗਾ ਅਤੇ ਉਹ ਸਫਲ ਨਹੀਂ ਹੋਵੇਗਾ। ਇਹ ਮੈਨੂੰ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦਿੰਦਾ ਹਾਂ ਕਿ ਡਾਕਟਰ ਨੇ ਕਿਹਾ ਸਾਨੂੰ ਕਿਹਾ ਕਿ ਮੈਂ ਡਾਕਟਰ ਹਾਂ, ਮੈਨੂੰ ਜ਼ਿਆਦਾ ਪਤਾ, ਤੁਸੀਂ ਆਪਣਾ ਸਮਾਂ ਤੇ ਪੈਸਾ ਦੋਨੋਂ ਬਰਬਾਦ ਕਰੋਗੇ, ਲੇਕਿਨ ਪਰਿਣਾਮ ਇਹੀ ਰਹੇਗਾ, ਇਸ ਲਈ ਤੁਹਾਨੂੰ ਪਹਿਲਾਂ ਹੀ ਚੰਗਾ ਸੁਝਾਅ ਦੇ ਰਿਹਾ। ਮੇਰੀ ਪਤਨੀ ਦੋ ਦਿਨ ਤੱਕ ਬਿਮਾਰ ਰਹੀ, ਚੰਗੀ ਤਰ੍ਹਾਂ ਖਾਣਾ ਨਾ ਖਾਧਾ। ਫਿਰ ਮੈਂ ਆਪਣੀ ਕਸਮ ਦੇ ਕੇ ਉਸ ਨੂੰ ਖਾਣਾ ਖਵਾਇਆ। ਉਸਨੇ ਕਿਹਾ ਕਿ ਕਿਸੇ ਹੋਰ ਡਾਕਟਰ ਤੋਂ ਇਲਾਜ ਕਰਵਾਓ, ਤਾਂ ਮੈਂ ਉਸਨੂੰ ਇੱਕ ਗੱਲ ਸਮਝਾਈ ਕਿ ਸਾਡੇ ਕੋਲ ਇੰਨੇ ਪੈਸੇ ਨਹੀਂ ਕਿ ਆਪਾਂ ਡਾਕਟਰ ਤੋਂ ਇਲਾਜ ਕਰਵਾਈਏ ਤੇ ਇਸ ਸਭ ਦਾ ਇਲਾਜ ਬਹੁਤ ਮਹਿੰਗਾ ਹੁੰਦਾ, ਬਹੁਤ ਪੈਸੇ ਲੱਗਦੇ ਆ, ਲੱਖਾਂ ਰੁਪਈਏ ਤੱਕ ਦੇ ਟੈਸਟ ਹੁੰਦੇ ਆ ਤੇ ਕੌਣ ਪੂਰੇ ਕਰੇਗਾ। ਤੇ ਰਹੀ ਗੱਲ ਆਈ ਵੀ ਐਫ ਨਾਲ ਬੱਚਾ ਪੈਦਾ ਕਰਨ ਦੀ, ਉਹ ਵੀ ਤਾਂ ਲੱਖਾਂ ਵਿੱਚ ਹੋਵੇਗਾ। ਤੈਨੂੰ ਕੀ ਲੱਗਦਾ ਕਿ ਆਪਾਂ ਅਮੀਰ ਆਂ?
ਸਾਡੇ ਕੋਲ ਕੁਝ ਨਹੀਂ, ਆਪਾਂ ਇਕੱਲੇ ਆਂ, ਆਪਣੇ ਮਾਤਾ-ਪਿਤਾ ਆਪਣੇ ਨਾਲ ਚੰਗੀ ਤਰ੍ਹਾਂ ਪੇਸ਼ ਨਹੀਂ ਆਉਂਦੇ ਤੇ ਇਹੀ ਉਹਨਾਂ ਦੀ ਕਿਰਪਾ ਹੈ। ਇਸ ਤੋਂ ਜ਼ਿਆਦਾ ਆਪਾਂ ਉਹਨਾਂ ਤੋਂ ਕੁਝ ਨਹੀਂ ਲੈ ਸਕਦੇ ਤੇ ਉਹਨਾਂ ਦੇ ਕੋਲ ਵੀ ਕੀ ਆ। ਮੈਂ ਆਪਣੀ ਪਤਨੀ ਨੂੰ ਕਿਸੇ ਤਰ੍ਹਾਂ ਸਮਝਾ ਤਾਂ ਲਿਆ, ਲੇਕਿਨ ਉਹ ਇਸੇ ਤਰ੍ਹਾਂ ਕੁਝ ਨਾ ਕੁਝ ਕਰਦੀ ਰਹਿੰਦੀ। ਕਦੇ ਕਿਸੇ ਬਾਬੇ ਦੇ ਕੋਲ ਚਲੀ ਜਾਂਦੀ, ਕਦੇ ਕਿਸੇ ਹਕੀਮ ਦੇ ਕੋਲ ਚਲੀ ਜਾਂਦੀ, ਕੁਝ ਨਾ ਕੁਝ ਇਲਾਜ ਕਰਵਾਉਂਦੀ ਰਹਿੰਦੀ। ਹੁਣ ਤਾਂ ਉਸ ਨੂੰ ਬੁਰੇ-ਬੁਰੇ ਸੁਪਨੇ ਆਉਣ ਲੱਗੇ। ਉਹ ਕੱਪੜੇ ਜੋ ਉਸਨੇ ਸਾਡੇ ਬੱਚੇ ਦੇ ਲਈ ਬਣਾਏ ਸੀ, ਖਰਾਬ ਹੋ ਗਏ। ਸਾਨੂੰ ਇਸੇ ਤਰ੍ਹਾਂ ਸਮਾਂ ਗੁਜ਼ਰਦਾ ਗਿਆ ਅਤੇ ਸਾਨੂੰ ਪਤਾ ਹੀ ਨਹੀਂ ਚੱਲਿਆ ਕਦੋਂ ਸੱਤ ਸਾਲ ਗੁਜ਼ਰ ਗਏ। ਇਹਨਾਂ ਸੱਤਾਂ ਸਾਲਾਂ ਵਿੱਚ ਅਸੀਂ ਆਪਣਿਆਂ ਤੋਂ ਹੀ ਆਪਣੀਆਂ ਗੱਲਾਂ ਸੁਣੀਆਂ ਸੀ। ਮੇਰੀ ਪਤਨੀ ਦੇ ਘਰ ਵਾਲੇ ਕਹਿੰਦੇ ਕਿ ਤੇਰੇ ਪਤੀ ਵਿੱਚ ਕੋਈ ਦਿੱਕਤ ਆ ਅਤੇ ਮੇਰੇ ਘਰ ਵਾਲੇ ਕਹਿੰਦੇ ਕਿ ਇਹ ਲੜਕੀ ਬਾਂਝ ਆ, ਤੈਨੂੰ ਇਸ ਨਾਲ ਵਿਆਹ ਹੀ ਨਹੀਂ ਕਰਨਾ ਚਾਹੀਦਾ ਸੀ, ਤੂੰ ਸਭ ਨੂੰ ਨਾਰਾਜ਼ ਕੀਤਾ ਤੇ ਫਿਰ ਤੈਨੂੰ ਮਿਲਿਆ ਕੀ, ਇੱਕ ਬਾਂਝ ਔਰਤ। ਲੋਕ ਮੈਨੂੰ ਕਹਿੰਦੇ ਸੀ ਕਿ ਇਸ ਨੂੰ ਛੱਡ ਦੇ ਤੇ ਕਿਸੇ ਹੋਰ ਨਾਲ ਵਿਆਹ ਕਰ ਲਾ, ਲੇਕਿਨ ਮੈਂ ਕਦੇ ਅਜਿਹਾ ਸੋਚਿਆ ਹੀ ਨਹੀਂ ਸੀ। ਇੱਕ ਦਿਨ ਮੇਰੀ ਪਤਨੀ ਨੇ ਮੈਨੂੰ ਕਿਹਾ ਕਿ ਮੈਂ ਮੈਨੂੰ ਤੁਹਾਡੇ ਪਿਆਰ ਉੱਤੇ ਪੂਰਾ ਯਕੀਨ ਆ, ਮੈਂ ਤੁਹਾਡੇ ਨਾਲ ਵਿਆਹ ਕੀਤਾ, ਲੇਕਿਨ ਮੈਨੂੰ ਬੱਚੇ ਦੀ ਬਹੁਤ ਇੱਛਾ ਸੀ, ਪਰ ਤੁਹਾਨੂੰ ਸ਼ਾਇਦ ਸਿਰਫ ਮੇਰੇ ਨਾਲ ਹੀ ਪਿਆਰ ਸੀ। ਇਹ ਸਭ ਕੁਝ ਹੋਣ ਦੇ ਬਾਵਜੂਦ ਵੀ ਬਾਅਦ ਵੀ ਤੁਹਾਡਾ ਪਿਆਰ ਥੋੜ੍ਹਾ ਵੀ ਘੱਟ ਨਹੀਂ ਹੋਇਆ ਤੇ ਤੁਸੀਂ ਮੈਨੂੰ ਹੁਣ ਵੀ ਉਸੇ ਤਰ੍ਹਾਂ ਚਾਹੁੰਦੇ ਹੋ, ਮੇਰੀ ਪਰਵਾਹ ਕਰਦੇ ਹੋ। ਅੱਜ ਤੱਕ ਤੁਸੀਂ ਇਹ ਨਹੀਂ ਕਿਹਾ ਕਿ ਤੇਰੀ ਵਜ੍ਹਾ ਨਾਲ ਮੈਨੂੰ ਸੰਤਾਨ ਨਹੀਂ ਹੋ ਰਹੀ। ਮੈਂ ਇਸ ਗੱਲ ਤੇ ਬਹੁਤ ਖੁਸ਼ ਹਾਂ। ਮੈਂ ਉਸ ਨੂੰ ਕਿਹਾ ਕਿ ਮੈਂ ਤੈਨੂੰ ਪਿਆਰ ਕੀਤਾ, ਕੋਈ ਮਜ਼ਾਕ ਨਹੀਂ ਕੀਤਾ। ਬਹੁਤ ਚੰਗੀ ਲੱਗਦੀ ਆਂ ਤੂੰ ਮੈਨੂੰ। ਮੈਂ ਤਾਂ ਤੇਰੇ ਬਿਨਾਂ ਰਹਿਣ ਦੇ ਬਾਰੇ ਵਿੱਚ ਸੋਚ ਵੀ ਨਹੀਂ ਸਕਦਾ। ਤੈਨੂੰ ਕਦੇ ਨਹੀਂ ਛੱਡੂੰਗਾ, ਹਮੇਸ਼ਾ ਤੇਰਾ ਖਿਆਲ ਰੱਖੂੰਗਾ। ਮੈਂ ਆਪਣੀ ਪਤਨੀ ਦਾ ਬਹੁਤ ਜ਼ਿਆਦਾ ਖਿਆਲ ਰੱਖਦਾ ਸੀ। ਕਦੇ-ਕਦੇ ਉਸ ਦੇ ਪੈਰਾਂ ਦੀ ਮਾਲਿਸ਼ ਵੀ ਕਰਦਾ, ਕਿਉਂਕਿ ਉਹ ਬਹੁਤ ਹੀ ਜ਼ਿਆਦਾ ਦਵਾਈਆਂ ਖਾਂਦੀ ਸੀ ਤੇ ਪਰੇਸ਼ਾਨ ਰਹਿੰਦੀ। ਮੈਂ ਉਸ ਨੂੰ ਮਨ੍ਹਾ ਕਰਦਾ ਸੀ ਕਿ ਇਹ ਸਭ ਨਾ ਕਰ, ਪਰ ਉਹ ਕਹਿੰਦੀ ਸੀ ਕਿ ਹੱਥ ਉੱਤੇ ਹੱਥ ਰੱਖ ਕੇ ਤਾਂ ਨਹੀਂ ਬੈਠ ਸਕਦੇ। ਖੈਰ, ਅਸੀਂ ਜਿਸ ਘਰ ਵਿੱਚ ਰਹਿੰਦੇ ਸੀ ਉਸ ਦਾ ਕਿਰਾਇਆ ਬਹੁਤ ਵੱਧ ਗਿਆ ਸੀ। ਇਸ ਲਈ ਅਸੀਂ ਸੋਚਿਆ ਕਿ ਘਰ ਨੂੰ ਬਦਲ ਦਿੰਦੇ ਹਾਂ, ਲੇਕਿਨ ਸਾਡੇ ਕੋਲ ਸਮਾਨ ਬਹੁਤ ਜ਼ਿਆਦਾ ਸੀ। ਇਸ ਲਈ ਅਸੀਂ ਸਮਾਨ ਪੈਕ ਕਰਨਾ ਸ਼ੁਰੂ ਕੀਤਾ। ਮੈਂ ਆਪਣੀ ਪਤਨੀ ਨੂੰ ਕੁਝ ਡੱਬੇ ਲਿਆ ਕੇ ਦਿੱਤੇ ਅਤੇ ਕਿਹਾ ਕਿ ਥੋੜ੍ਹਾ-ਥੋੜ੍ਹਾ ਸਮਾਨ ਪੈਕ ਕਰੀ ਜਾ ਤੇ ਮੈਂ ਦੂਜਾ ਘਰ ਦੇਖਣ ਲੱਗਿਆ। ਵੈਸੇ ਵੀ ਅਸੀਂ ਇਸ ਕਲੋਨੀ ਵਿੱਚ ਮਸ਼ਹੂਰ ਹੋ ਗਏ ਸੀ, ਸਭ ਨੂੰ ਪਤਾ ਸੀ ਕਿ ਸਾਡੇ ਸੰਤਾਨ ਨਹੀਂ। ਮੇਰੀ ਪਤਨੀ ਨੂੰ ਕਈ ਲੋਕ ਗੋਦ ਭਰਾਈ ਦੀ ਰਸਮ ਵਿੱਚ ਵੀ ਨਹੀਂ ਬੁਲਾਉਂਦੇ ਸੀ। ਆਪਣੇ ਬੱਚੇ ਨੂੰ ਉਸ ਤੋਂ ਦੂਰ ਰੱਖਦੇ, ਬੱਚਾ ਉਸ ਨੂੰ ਚੁੱਕਣ ਨਾ ਦਿੰਦੇ। ਮੈਂ ਉਸ ਨੂੰ ਕਹਿੰਦਾ ਕਿ ਬੱਚਾ ਗੋਦ ਲੈ ਲਾ, ਤਾਂ ਇਸ ਗੱਲ ਤੇ ਉਹ ਕਹਿੰਦੀ ਕਿ ਨਹੀਂ, ਮੈਨੂੰ ਆਪਣਾ ਬੱਚਾ ਚਾਹੀਦਾ। ਮੈਂ ਰੱਬ ਅੱਗੇ ਪ੍ਰਾਰਥਨਾ ਕੀਤੀ ਹੈ, ਰੱਬ ਮੇਰੀ ਪ੍ਰਾਰਥਨਾ ਜ਼ਰੂਰ ਸੁਣੇਗਾ, ਮੈਨੂੰ ਬੱਚਾ ਦੇਵੇਗਾ। ਕਦੇ-ਕਦੇ ਉਸ ਨੂੰ ਦੇਖ ਕੇ ਮੈਨੂੰ ਬਹੁਤ ਬੁਰਾ ਲੱਗਦਾ, ਪਰ ਮੈਂ ਕਰ ਕੀ ਸਕਦਾ ਸੀ। ਪਰ ਇਸ ਲਈ ਘਰ ਇਸ ਲਈ ਬਦਲਿਆ ਸੀ ਕਿ ਮੇਰੀ ਪਤਨੀ ਨੂੰ ਜ਼ਿਆਦਾ ਲੋਕਾਂ ਦੀਆਂ ਗੱਲਾਂ ਨਾ ਸੁਣਨੀਆਂ ਪੈਣ। ਜਿਸ ਜਗ੍ਹਾ ਅਸੀਂ ਰਹਿੰਦੇ ਸੀ, ਹੁਣ ਆਏ ਸੀ, ਇੱਥੇ ਕੋਈ ਮੁਹੱਲਾ ਨਹੀਂ ਸੀ, ਇੱਕ ਬਿਲਡਿੰਗ ਸੀ ਤੇ ਸਭ ਫਲੈਟ ਸਿਸਟਮ ਵਰਗਾ ਸੀ। ਸਾਡੇ ਸਾਹਮਣੇ ਵਾਲੇ ਫਲੈਟ ਵਿੱਚ ਇੱਕ ਲੜਕਾ ਰਹਿੰਦਾ ਸੀ। ਇੱਕ ਦਿਨ ਆਫਿਸ ਤੋਂ ਘਰ ਆਇਆ ਤਾਂ ਉਹ ਮੇਰੀ ਪਤਨੀ ਨਾਲ ਗੱਲ ਕਰ ਰਿਹਾ ਸੀ। ਮੈਂ ਵੀ ਉਸ ਨੂੰ ਹੈਲੋ ਨਮਸਤੇ ਕਹਿ ਦਿੱਤਾ। ਉਸ ਨੇ ਕਿਹਾ ਕਿ ਉਸ ਦਾ ਨਾਮ ਦਿਨੇਸ਼ ਹੈ ਤੇ ਉਹ ਇੱਥੇ ਇਕੱਲਾ ਰਹਿੰਦਾ। ਉਸ ਦੇ ਘਰ ਵਿੱਚ ਚੀਨੀ ਖ਼ਤਮ ਹੋ ਗਈ ਸੀ, ਇਸ ਲਈ ਉਹ ਲੈਣ ਆਇਆ ਸੀ। ਜਦੋਂ ਮੈਂ ਅੰਦਰ ਆਇਆ ਤਾਂ ਮੈਂ ਆਪਣੀ ਪਤਨੀ ਨੂੰ ਕਿਹਾ ਕਿ ਹੋਰ ਕੀ ਕਹਿ ਰਿਹਾ ਸੀ, ਤਾਂ ਉਸ ਨੇ ਕਿਹਾ ਕਿ ਕੁਝ ਨਹੀਂ, ਬਸ ਵਧੀਆ ਲੜਕਾ। ਮੈਂ ਕਿਹਾ ਕਿ ਚੰਗਾ ਤਾਂ ਹੈ, ਲੇਕਿਨ ਇਹ ਇਕੱਲਾ ਲੜਕਾ, ਇਸ ਲਈ ਇਸ ਤੋਂ ਜ਼ਰਾ ਬਚ ਕੇ ਰਹਿਣਾ। ਤਾਂ ਮੇਰੀ ਪਤਨੀ ਮੈਨੂੰ ਹੈਰਾਨ ਹੋ ਕੇ ਦੇਖਣ ਲੱਗੀ। ਉਸ ਨੇ ਕਿਹਾ ਕਿ ਕੀ ਹੋ ਗਿਆ ਤੁਹਾਨੂੰ, ਮੇਰੇ ਛੋਟੇ ਭਰਾਵਾਂ ਵਰਗਾ। ਮੈਂ ਕਿਹਾ ਕਿ ਤੂੰ ਤਾਂ ਉਸ ਨੂੰ ਛੋਟਾ ਭਰਾ ਸਮਝਦੀ ਆਂ, ਲੇਕਿਨ ਉਹ ਤੈਨੂੰ ਵੱਡੀ ਦੀਦੀ ਨਹੀਂ ਸਮਝਦਾ ਹੋਵੇਗਾ। ਤੂੰ ਸੋਹਣੀ ਆਂ, ਇਸ ਲਈ ਕਹਿ ਰਿਹਾਂ। ਮੇਰੀ ਪਤਨੀ ਨੇ ਇਸ ਗੱਲ ਦੇ ਬਾਰੇ ਵਿੱਚ ਜ਼ਿਆਦਾ ਕੁਝ ਨਹੀਂ ਕਿਹਾ। ਹੁਣ ਅਸੀਂ ਇੱਥੇ ਰਹਿਣ ਲੱਗੇ, ਰਿਸ਼ਤੇਦਾਰਾਂ ਦਾ ਆਉਣਾ ਜਾਣਾ ਘੱਟ ਹੋ ਗਿਆ, ਲੇਕਿਨ ਮੇਰੀ ਪਤਨੀ ਹੁਣ ਵੀ ਬਿਮਾਰ ਰਹਿੰਦੀ ਸੀ। ਉਸ ਦੀ ਤਬੀਅਤ ਖਰਾਬ ਹੀ ਰਹਿੰਦੀ। ਉਸ ਨੇ ਦਵਾਈਆਂ ਖਾ ਖਾ ਕੇ ਆਪਣੀ ਤਬੀਅਤ ਖਰਾਬ ਕਰ ਲਈ ਸੀ। ਬਹੁਤ ਰੋਂਦੀ ਰਹਿੰਦੀ। ਸੱਤ ਸਾਲ ਗੁਜ਼ਰ ਗਏ। ਲੋਕ ਮੈਨੂੰ ਬਹੁਤ ਸੰਪਤੀ ਦਿੰਦੇ, ਕਹਿੰਦੇ ਕਿ ਤੂੰ ਹੀ ਆਂ ਜੋ ਇਸ ਔਰਤ ਦੇ ਨਾਲ ਗੁਜ਼ਾਰਾ ਕਰ ਰਿਹਾਂ, ਨਹੀਂ ਤਾਂ ਕੀ ਫਾਇਦਾ ਹੈ। ਕੁਝ ਲੋਕ ਤਾਂ ਇਹ ਗੱਲ ਮੇਰੀ ਪਤਨੀ ਦੇ ਸਾਹਮਣੇ ਵੀ ਕਰ ਦਿੰਦੇ। ਉਹ ਕਹਿੰਦੇ ਕਿ ਘਰ ਨੂੰ ਸੰਭਾਲਣਾ ਭਲਾ ਕੋਈ ਕੰਮ ਕੰਮ ਆ? ਘਰ ਨੂੰ ਸੰਭਾਲਣ ਦੇ ਲਈ, ਖਾਣਾ ਪਕਾਉਣ ਦੇ ਲਈ ਤਾਂ ਨੌਕਰਾਣੀਆਂ ਵੀ ਮਿਲ ਜਾਂਦੀਆਂ। ਇੱਕ ਕੰਮ ਵਾਲੀ ਰੱਖ ਲਾ ਤਾਂ ਸਾਰੇ ਕੰਮ ਹੋ ਜਾਂਦੇ ਆ, ਲੇਕਿਨ ਜੋ ਪਤਨੀ ਦਾ ਕੰਮ ਆ ਉਹ ਤਾਂ ਇਹ ਔਰਤ ਕਦੇ ਨਹੀਂ ਕਰ ਸਕਦੀ। ਇਹ ਤੈਨੂੰ ਕਦੇ ਸੰਤਾਨ ਨਹੀਂ ਦੇ ਸਕਦੀ। ਜੋ ਮੇਰੇ ਨਾਲ ਇਸ ਤਰ੍ਹਾਂ ਦੀਆਂ ਗੱਲਾਂ ਕਰਦਾ ਸੀ, ਮੈਂ ਉਸ ਨੂੰ ਉੱਥੇ ਹੀ ਟੋਕ ਦਿੰਦਾ ਤੇ ਝਗੜਾ ਵੀ ਕਰ ਲੈਂਦਾ ਤੇ ਲੋਕ ਕਹਿੰਦੇ ਕਿ ਤੇਰਾ ਤਾਂ ਦਿਮਾਗ ਖਰਾਬ ਆ। ਖੈਰ, ਅਸੀਂ ਇੱਥੇ ਰਹਿਣ ਲੱਗੇ ਤੇ ਸਾਡਾ ਸਾਰਾ ਸਮਾਨ ਇੱਥੇ ਆ ਗਿਆ। ਜਦੋਂ ਮੈਂ ਉਹ ਸਮਾਨ ਦੇਖਿਆ ਤਾਂ ਸਾਰਾ ਸਮਾਨ ਫਾਲਤੂ ਸੀ। ਜੋ ਕਿਰਾਏਦਾਰ ਉਸ ਵਿੱਚ ਨਵਾਂ ਰਹਿਣ ਆਇਆ ਸੀ, ਉਸ ਨੇ ਸਾਡਾ ਰਹਿੰਦਾ ਹੁੰਦਾ ਸਮਾਨ ਵੀ ਭੇਜ ਦਿੱਤਾ। ਸ਼ਾਇਦ ਉਹ ਇਮਾਨਦਾਰ ਹੋਵੇਗਾ। ਉਸ ਨੇ ਕਿਹਾ ਕਿ ਕਿਸੇ ਦਾ ਸਮਾਨ ਅਸੀਂ ਨਹੀਂ ਲੈਣਾ। ਕੁਝ ਚੀਜ਼ਾਂ ਅਜਿਹੀਆਂ ਸੀ ਜੋ ਅਸੀਂ ਜਾਣ ਬੁੱਝ ਕੇ ਉੱਥੇ ਛੱਡ ਆਏ ਸੀ, ਲੇਕਿਨ ਉਸਨੇ ਉਹ ਚੀਜ਼ਾਂ ਵੀ ਇੱਥੇ ਭੇਜ ਦਿੱਤੀਆਂ। ਮੈਂ ਆਪਣੀ ਪਤਨੀ ਨੂੰ ਕਿਹਾ ਕਿ ਇਹਨਾਂ ਨੂੰ ਕੂੜੇ ਵਿੱਚ ਸਿੱਟ ਦੇਵੀਂ। ਮੇਰੀ ਪਤਨੀ ਨੇ ਕਿਹਾ ਕਿ ਇੱਕ ਨਜ਼ਰ ਦੇਖ ਲਵਾਂ, ਕਿਤੇ ਕੋਈ ਜ਼ਰੂਰੀ ਕਾਗਜ਼ਾਤ ਨਾ ਹੋਵੇ। ਮੈਂ ਕਿਹਾ ਕਿ ਹਾਂ ਦੇਖ ਲਾ, ਅਤੇ ਮੈਂ ਆਫਿਸ ਚਲਾ ਗਿਆ। ਦੋ ਤਿੰਨ ਦਿਨ ਤੋਂ ਮੇਰੀ ਪਤਨੀ ਮੇਰੇ ਨਾਲ ਚੰਗੀ ਤਰ੍ਹਾਂ ਗੱਲ ਨਹੀਂ ਕਰ ਰਹੀ ਸੀ। ਉਂਝ ਹੀ ਉਸਦਾ ਮੂਡ ਖਰਾਬ ਸੀ, ਪਰ ਜਦੋਂ ਤੋਂ ਉਸਨੂੰ ਪਤਾ ਚੱਲਿਆ ਸੀ ਕਿ ਉਹ ਕਦੇ ਮਾਂ ਨਹੀਂ ਬਣ ਸਕਦੀ, ਉਸਦਾ ਮੂਡ ਕਦੇ ਵੀ ਖਰਾਬ ਹੋ ਜਾਂਦਾ ਸੀ। ਇਸ ਲਈ ਮੈਂ ਉਸ ਨਾਲ ਜ਼ਿਆਦਾ ਜ਼ਿੱਦ ਨਹੀਂ ਕਰਦਾ ਸੀ। ਪਰ ਇੱਕ ਦਿਨ ਉਸਨੇ ਮੈਨੂੰ ਕਿਹਾ ਕਿ ਅੱਜ ਰਾਤ ਨੂੰ ਜਲਦੀ ਆ ਜਾਇਓ। ਮੈਂ ਕਿਹਾ ਠੀਕ ਆ। ਤੇ ਸਵੇਰੇ ਉਸਨੇ ਮੈਨੂੰ ਇਹ ਵੀ ਦੱਸਿਆ ਸੀ ਕਿ ਮੈਂ ਇੱਕ ਔਰਤ ਦੇ ਕੋਲ ਜਾ ਰਹੀ ਹਾਂ ਜੋ ਬਾਂਝਪਣ ਦਾ ਇਲਾਜ ਕਰਦੀ ਆ। ਮੈਂ ਉਸਨੂੰ ਮਨ੍ਹਾ ਕੀਤਾ, ਪਰ ਉਸਨੇ ਕਿਹਾ ਕਿ ਇਲਾਜ ਤਾਂ ਕਰਵਾਉਣਾ ਹੀ ਆ। ਉਹ ਉੱਥੇ ਦੁਪਹਿਰ ਤੋਂ ਵਾਪਸ ਆ ਗਈ ਸੀ ਅਤੇ ਉਸ ਦੇ ਬਾਅਦ ਹੁਣ ਰਾਤ ਨੂੰ ਕਹਿਣ ਲੱਗੀ ਕਿ ਜਲਦੀ ਆ ਜਾਣਾ। ਜਦੋਂ ਮੈਂ ਘਰ ਵਿੱਚ ਗਿਆ ਤਾਂ ਸਾਹਮਣੇ ਦਾ ਮਾਹੌਲ ਦੇਖ ਕੇ ਹੈਰਾਨ ਰਹਿ ਗਿਆ, ਕਿਉਂਕਿ ਪੂਰੇ ਘਰ ਵਿੱਚ ਫੁੱਲ, ਅਤੇ ਦੀਵੇ ਸਜਾਏ ਗਏ। ਅੱਜ ਨਾ ਤਾਂ ਦੀਵਾਲੀ ਸੀ, ਨਾ ਹੀ ਸਾਡੇ ਦੋਹਾਂ ਵਿੱਚੋਂ ਕਿਸੇ ਦਾ ਜਨਮ ਦਿਨ। ਮੈਂ ਸੋਚਣ ਲੱਗਿਆ ਕਿਤੇ ਸਾਡੇ ਵਿਆਹ ਦੀ ਸਾਲਗਿਰਾ ਤਾਂ ਨਹੀਂ, ਲੇਕਿਨ ਅਜਿਹਾ ਵੀ ਕੁਝ ਨਹੀਂ ਸੀ। ਫਿਰ ਇਹ ਸਾਫ਼ ਸਭ ਕੁਝ ਕਿਸ ਖੁਸ਼ੀ ਵਿੱਚ ਹੋ ਰਿਹਾ ਸੀ? ਮੇਰੀ ਕਿਸੇ ਰਿਸ਼ਤੇਦਾਰ ਦੀ ਵੀ ਤਾਂ ਅੱਜ ਕੋਈ ਸਾਲਗਿਰਾ ਨਹੀਂ ਸੀ, ਨਾ ਹੀ ਜਨਮ ਦਿਨ ਸੀ। ਫਿਰ ਇਹ ਸਭ ਕੁਝ ਮੇਰੀ ਪਤਨੀ ਨੇ ਕਿਉਂ ਕੀਤਾ? ਖੈਰ, ਮੈਂ ਅੱਗੇ ਵਧਿਆ ਤਾਂ ਉਹ ਸਾਹਮਣੇ ਖੜ੍ਹੀ ਸੀ। ਅੱਜ ਬਹੁਤ ਹੀ ਸੋਹਣੀ ਲੱਗ ਰਹੀ ਸੀ। ਬਹੁਤ ਦਿਨਾਂ ਬਾਅਦ ਉਸਦੇ ਚਿਹਰੇ ਉੱਤੇ ਸੱਚੀ ਮੁਸਕਾਨ ਸੀ ਤੇ ਉਸਨੇ ਆਪਣਾ ਸਭ ਤੋਂ ਵਧੀਆ ਸੂਟ ਪਾਇਆ। ਮੈਂ ਕਿਹਾ, ਕੀ ਗੱਲ ਆ, ਅੱਜ ਤਾਂ ਬੜੀ ਚਮਕ ਰਹੀ ਆ? ਤਾਂ ਕਹਿਣ ਲੱਗੀ ਕਿ ਗੱਲ ਬਹੁਤ ਵੱਡੀ ਆ ਤੇ ਮੇਰੇ ਹੱਥ ਵਿੱਚ ਇੱਕ ਡੱਬਾ ਫੜਾ ਦਿੱਤਾ। ਮੈਂ ਕਿਹਾ, ਇਹ ਕੀ ਆ ਇਸ ਵਿੱਚ? ਤਾਂ ਕਹਿੰਦੀ ਕਿ ਇਸ ਨੂੰ ਖੋਲ੍ਹੋ। ਜਦੋਂ ਮੈਂ ਉਸ ਨੂੰ ਖੋਲ੍ਹਿਆ ਤਾਂ ਉਸ ਦੇ ਅੰਦਰ ਪ੍ਰੈਗਨੈਂਸੀ ਟੈਸਟ ਸੀ, ਜੋ ਪੋਜ਼ੀਟਿਵ ਨਜ਼ਰ ਆ ਰਿਹਾ ਸੀ। ਇਸ ਦਾ ਮਤਲਬ ਕਿ ਮੇਰੀ ਪਤਨੀ ਮਾਂ ਬਣਨ ਵਾਲੀ ਸੀ। ਇਹ ਦੇਖ ਕੇ ਮੈਂ ਹੈਰਾਨ ਰਹਿ ਗਿਆ ਤੇ ਬਿਲਕੁਲ ਇਸ ਤਰ੍ਹਾਂ ਖੜ੍ਹਾ ਹੋ ਗਿਆ ਜੇ ਮੈਂ ਹਿੱਲਿਆ ਤਾਂ ਕੁਝ ਹੋ ਜਾਵੇਗਾ। ਇਹ ਖ਼ਬਰ ਤਾਂ ਬਹੁਤ ਵੱਡੀ ਸੀ ਸਾਡੇ ਲਈ, ਪਰ ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਮੈਂ ਇਸ ਮੌਕੇ ਤੇ ਕੀ ਰਿਐਕਸ਼ਨ ਦੇਵਾਂ। ਮੇਰੀ ਪਤਨੀ ਰੋਂਦੇ-ਰੋਂਦੇ ਮੇਰੇ ਗਲੇ ਲੱਗ ਗਈ। ਮੈਂ ਵੀ ਉਸ ਨੂੰ ਗਲੇ ਲਗਾਇਆ ਤੇ ਕਿਹਾ, ਇਹ ਤਾਂ ਬਹੁਤ ਚੰਗੀ ਗੱਲ ਆ। ਉਸ ਨੇ ਕਿਹਾ ਕਿ ਮੈਨੂੰ ਪਤਾ ਤੁਹਾਨੂੰ ਹਾਲੇ ਤੱਕ ਵਿਸ਼ਵਾਸ ਨਹੀਂ ਹੋ ਰਿਹਾ, ਇਸ ਲਈ ਤੁਸੀਂ ਅਜਿਹੀਆਂ ਗੱਲਾਂ ਕਰਦੇ ਹੋ, ਲੇਕਿਨ ਮੈਂ ਦੋ ਚਾਰ ਵਾਰ ਟੈਸਟ ਕੀਤਾ ਤੇ ਮੈਂ ਤੁਹਾਨੂੰ ਝੂਠ ਬੋਲਿਆ ਸੀ ਕਿ ਮੈਂ ਕਿਸੇ ਹਕੀਮ ਔਰਤ ਦੇ ਕੋਲ ਨਹੀਂ ਗਈ ਸੀ, ਤਾਂ ਡਾਕਟਰ ਕੋਲ ਗਈ ਸੀ। ਉਹਨਾਂ ਨੇ ਮੇਰਾ ਟੈਸਟ ਕਰਵਾਇਆ। ਇਹ ਦੇਖੋ, ਮੇਰੇ ਕੋਲ ਟੈਸਟ ਦੀ ਰਿਪੋਰਟ ਵੀ ਆ। ਹੁਣ ਤੱਕ ਆਪਾਂ ਜਦੋਂ ਵੀ ਡਾਕਟਰ ਦੇ ਕੋਲ ਜਾਂਦੇ ਸੀ ਤਾਂ ਮੈਂ ਨਾਲ ਹੀ ਨਹੀਂ ਜਾਂਦਾ ਸੀ ਅਤੇ ਸਾਡਾ ਇੱਕ ਹੀ ਡਾਕਟਰ ਸੀ, ਲੇਕਿਨ ਅੱਜ ਉਹ ਕਿਸੇ ਔਰਤ ਡਾਕਟਰ ਕੋਲ ਗਈ ਸੀ। ਮੈਂ ਜਦੋਂ ਰਿਪੋਰਟ ਨੂੰ ਦੇਖਿਆ ਤਾਂ ਮੈਂ ਹੈਰਾਨ ਰਹਿ ਗਿਆ। ਮੈਨੂੰ ਤਾਂ ਹਾਲੇ ਵਿਸ਼ਵਾਸ ਹੀ ਨਹੀਂ ਹੋ ਰਿਹਾ ਸੀ ਕਿ ਮੇਰੀ ਪਤਨੀ ਫਿਰ ਤੋਂ ਬੱਚੇ ਦੀਆਂ ਤਿਆਰੀਆਂ ਕਰਨ ਲੱਗੀ। ਉਸ ਨੇ ਮੇਰੇ ਤੋਂ ਪੈਸੇ ਮੰਗ ਲਏ ਤੇ ਮੈਂ ਗੁੱਸੇ ਹੋ ਗਿਆ। ਮੈਂ ਕਿਹਾ ਕਿ ਇੰਨੇ ਪੈਸੇ ਮੈਂ ਤੈਨੂੰ ਕਿਵੇਂ ਦੇ ਸਕਦਾ, ਤੂੰ ਵੀ ਤਾਂ ਬੱਚੇ ਦੇ ਲਈ ਪੈਸੇ ਜਮ੍ਹਾਂ ਕੀਤੇ ਸੀ। ਉਸ ਨੇ ਕਿਹਾ ਕਿ ਹਾਂ, ਮੈਂ ਪੈਸੇ ਤਾਂ ਜਮ੍ਹਾਂ ਕੀਤੇ ਸੀ, ਲੇਕਿਨ ਉਹ ਸਾਰੇ ਪੈਸੇ ਤਾਂ ਬੱਚੇ ਦੇ ਇਲਾਜ ਉੱਤੇ ਲੱਗ ਗਏ, ਹੁਣ ਤੁਹਾਨੂੰ ਹੀ ਪੈਸੇ ਦੇਣੇ ਹੋਣਗੇ। ਮੈਂ ਉਸ ਨੂੰ ਕੁਝ ਪੈਸੇ ਦਿੱਤੇ ਤੇ ਬਾਕੀ ਪੈਸੇ ਵਾਪਸ ਬਾਅਦ ਵਿੱਚ ਦੇਣ ਦਾ ਵਾਅਦਾ ਕਰ ਲਿਆ। ਲੇਕਿਨ ਮੈਂ ਹਾਲੇ ਤੱਕ ਹੈਰਾਨ ਸੀ ਕਿ ਇਹ ਸਭ ਕੁਝ ਕਿਵੇਂ ਹੋ ਗਿਆ, ਜਦੋਂ ਸੱਤ ਸਾਲ ਤੱਕ ਅਜਿਹਾ ਨਹੀਂ ਹੋਇਆ, ਹੁਣ ਕਿਵੇਂ ਹੋ ਸਕਦਾ? ਅਤੇ ਉਹ ਗੁਆਂਢੀ ਵੀ ਕੋਈ ਨਾ ਕੋਈ ਚੀਜ਼ ਮੰਗਣ ਦੇ ਲਈ ਆ ਜਾਇਆ ਕਰਦਾ ਸੀ। ਮੈਂ ਜਿੰਨਾ ਕਿਹਾ ਸੀ ਉਸ ਤੋਂ ਦੂਰ ਰਹਿਣਾ, ਓਨਾ ਹੀ ਉਹ ਸਾਡੇ ਘਰ ਦੇ ਚੱਕਰ ਲਗਾਉਂਦਾ ਰਹਿੰਦਾ। ਕਦੇ-ਕਦੇ ਮੇਰੀ ਪਤਨੀ ਕਹਿੰਦੀ ਸੀ ਕਿ ਉਹ ਤਾਂ ਲੜਕਾ ਹੈ, ਬੱਚਾ ਹੈ, ਲੇਕਿਨ ਮੈਂ ਜਾਣਦਾ ਸੀ ਕਿ ਮਰਦ ਕਦੇ ਵੀ ਔਰਤ ਦੇ ਲਈ ਬੱਚਾ ਨਹੀਂ ਹੁੰਦਾ। ਮੇਰੀ ਮਾਸੂਮ ਪਤਨੀ ਨੂੰ ਇਹ ਗੱਲ ਕੌਣ ਸਮਝਾਉਂਦਾ, ਉਸ ਨੂੰ ਇਹਨਾਂ ਚੀਜ਼ਾਂ ਦੇ ਬਾਰੇ ਵਿੱਚ ਨਹੀਂ ਪਤਾ ਸੀ। ਜਦੋਂ ਤੋਂ ਉਸ ਨੇ ਮੈਨੂੰ ਇਹ ਖ਼ਬਰ ਸੁਣਾਈ ਸੀ ਕਿ ਮੈਂ ਮਾਂ ਬਣਨ ਵਾਲੀ ਆਂ, ਮੈਂ ਹੈਰਾਨ ਹੀ ਰਹਿ ਗਿਆ ਸੀ।
ਉਹ ਮੈਨੂੰ ਪਹਿਲਾਂ ਦੀ ਤਰ੍ਹਾਂ ਚਾਹੁਣ ਲੱਗੀ। ਹੁਣ ਸਾਡਾ ਰਿਸ਼ਤਾ ਵੀ ਬਿਹਤਰ ਹੋ ਰਿਹਾ ਸੀ, ਨਹੀਂ ਤਾਂ ਉਹ ਹਮੇਸ਼ਾ ਉਦਾਸ ਰਹਿੰਦੀ, ਲੇਕਿਨ ਫਿਰ ਵੀ ਖੁਸ਼ ਸੀ। ਇੱਕ ਦਿਨ ਮੈਂ ਉਸੇ ਡਾਕਟਰ ਦੇ ਕੋਲ ਲੈ ਗਿਆ। ਉਹੀ ਡਾਕਟਰ ਜੋ ਮੇਰਾ ਦੋਸਤ ਸੀ, ਜਿਸ ਨੇ ਸਾਨੂੰ ਇਹ ਖ਼ਬਰ ਸੁਣਾਈ ਸੀ ਕਿ ਮੇਰੀ ਪਤਨੀ ਕਦੇ ਮਾਂ ਨਹੀਂ ਬਣ ਸਕਦੀ। ਮੈਂ ਡਾਕਟਰ ਨੂੰ ਕਿਹਾ, ਤੁਸੀਂ ਤਾਂ ਕਿਹਾ ਸੀ ਮੇਰੀ ਪਤਨੀ ਕਦੇ ਮਾਂ ਨਹੀਂ ਬਣ ਸਕਦੀ। ਤਾਂ ਡਾਕਟਰ ਨੇ ਕਿਹਾ ਕਿ ਦੇਖੋ, ਇਸ ਗੱਲ ਨੂੰ ਸੱਤ ਸਾਲ ਹੋ ਗਏ ਆ, ਇਨਸਾਨ ਦੇ ਸਰੀਰ ਵਿੱਚ ਬਦਲਾਵ ਹੁੰਦੇ ਰਹਿੰਦੇ ਆ। ਹੁਣ ਸੱਤ ਸਾਲ ਵਿੱਚ ਤੁਹਾਡੀ ਪਤਨੀ ਦੇ ਸਰੀਰ ਵਿੱਚ ਇੰਨੇ ਬਦਲਾਵ ਹੋਏ ਹਨ, ਮੈਂ ਤਾਂ ਕੁਝ ਨਹੀਂ ਕਹਿ ਸਕਦਾ ਤੇ ਤੁਹਾਨੂੰ ਤਾਂ ਖੁਸ਼ ਹੋਣਾ ਚਾਹੀਦਾ ਕਿ ਰੱਬ ਨੇ ਤੁਹਾਡੇ ਉੱਤੇ ਕਿਰਪਾ ਕੀਤੀ ਆ। ਮੈਂ ਉਸ ਡਾਕਟਰ ਨੂੰ ਅਜੀਬ ਜਿਹੀ ਨਜ਼ਰ ਨਾਲ ਦੇਖਿਆ ਤੇ ਮੈਂ ਆਪਣੀ ਪਤਨੀ ਨੂੰ ਕਿਹਾ ਕਿ ਤੂੰ ਜਾ ਕੇ ਬਲੱਡ ਟੈਸਟ ਕਰਵਾ ਲਾ, ਤੇਰਾ ਚਿਹਰਾ ਮੈਨੂੰ ਕਾਫੀ ਪੀਲਾ ਲੱਗ ਰਿਹਾ। ਉਸਨੇ ਕਿਹਾ ਕਿ ਹਾਂ। ਉਹ ਉੱਥੋਂ ਚਲੀ ਗਈ ਤਾਂ ਮੈਂ ਉਸ ਡਾਕਟਰ ਨੂੰ ਗਲੇ ਤੋਂ ਫੜ ਲਿਆ। ਮੈਂ ਕਿਹਾ, ਝੂਠ ਬੋਲਦਾ ਤੂੰ, ਤੂੰ ਤਾਂ ਮੈਨੂੰ ਕਿਹਾ ਸੀ ਕਿ ਮੈਂ ਕਦੇ ਬਾਪ ਨਹੀਂ ਬਣ ਸਕਦਾ, ਫਿਰ ਮੇਰੀ ਪਤਨੀ ਕਿਵੇਂ ਮਾਂ ਬਣ ਗਈ? ਉਸਨੇ ਕਿਹਾ ਕਿ ਦੇਖ, ਇਹ ਤਾਂ ਤੁਹਾਡੇ ਪਤੀ ਪਤਨੀ ਦਾ ਆਪਸੀ ਮਾਮਲਾ, ਮੈਂ ਕੁਝ ਨਹੀਂ ਬੋਲ ਸਕਦਾ, ਲੇਕਿਨ ਮੈਂ ਤੇਰੀ ਪਤਨੀ ਦੇ ਸਾਹਮਣੇ ਝੂਠ ਤਾਂ ਨਹੀਂ ਬੋਲਣਾ ਸੀ। ਉਹ ਸੱਚਮੁੱਚ ਮਾਂ ਬਣਨ ਵਾਲੀ ਆ। ਮੈਂ ਕਿਹਾ ਕਿ ਤੂੰ ਚੰਗੀ ਤਰ੍ਹਾਂ ਚੈੱਕ ਕਰ ਲਿਆ? ਤਾਂ ਉਸਨੇ ਕਿਹਾ ਕਿ ਹਾਂ, ਉਹ ਤਾਂ ਮਾਂ ਬਣਨ ਵਾਲੀ ਆ। ਮੈਂ ਕਿਹਾ, ਫਿਰ ਮੇਰਾ ਦੁਬਾਰਾ ਤੋਂ ਚੈੱਕਅਪ ਕਰ, ਇਹ ਸਭ ਕਿਵੇਂ ਹੋ ਗਿਆ? ਦਰਅਸਲ ਗੱਲ ਅਜਿਹੀ ਸੀ ਕਿ ਮੈਂ ਕਦੇ ਵੀ ਬਾਪ ਨਹੀਂ ਬਣ ਸਕਦਾ ਸੀ। ਜਦੋਂ ਸੱਤ ਸਾਲ ਪਹਿਲਾਂ ਅਸੀਂ ਇਸ ਡਾਕਟਰ ਤੋਂ ਟੈਸਟ ਕਰਵਾਏ ਸੀ ਤਾਂ ਇਸ ਤੋਂ ਇਸ ਨੇ ਕਿਹਾ ਸੀ ਕਿ ਮੇਰੀ ਪਤਨੀ ਬਿਲਕੁਲ ਠੀਕ ਆ, ਲੇਕਿਨ ਮੈਂ ਕਦੇ ਬਾਪ ਨਹੀਂ ਬਣ ਸਕਦਾ ਅਤੇ ਕਿਸੇ ਵੀ ਔਰਤ ਨੂੰ ਸੰਤਾਨ ਦਾ ਸੁੱਖ ਨਹੀਂ ਦੇ ਸਕਦਾ। ਉਸ ਵਕਤ ਮੈਂ ਘਬਰਾ ਗਿਆ ਤੇ ਮੈਨੂੰ ਡਰ ਲੱਗ ਰਿਹਾ ਸੀ ਕਿ ਜੇ ਇਹ ਗੱਲ ਸਭ ਨੂੰ ਪਤਾ ਲੱਗ ਗਈ ਤਾਂ ਮੈਂ ਇੱਕ ਨਾਮਰਦ ਹਾਂ, ਤਾਂ ਇਹ ਮੇਰੇ ਨਾਲ ਕੀ ਹੋਵੇਗਾ। ਮੈਨੂੰ ਡਾਕਟਰ ਨੇ ਕਿਹਾ ਸੀ ਕਿ ਤੂੰ ਉਂਝ ਤਾਂ ਬਿਲਕੁਲ ਠੀਕ ਆਂ, ਲੇਕਿਨ ਤੇਰੇ ਕਦੇ ਵੀ ਔਲਾਦ ਨਹੀਂ ਹੋਵੇਗੀ ਤੇ ਤੇਰੀ ਪਤਨੀ ਵਿੱਚ ਕੋਈ ਕਮੀ ਨਹੀਂ। ਮੈਂ ਕਿਹਾ ਸੀ ਕਿ ਤੂੰ ਰਿਪੋਰਟ ਬਦਲਦੀ ਹੈ ਬਦਲਣੀ ਹੈ, ਰਿਪੋਰਟ ਅਜਿਹੀ ਬਣਾ ਦੇ ਕਿ ਇਹ ਸਭ ਇਹੀ ਸਮਝਣ ਕਿ ਮੇਰੀ ਪਤਨੀ 'ਚ ਕਮੀ ਆ। ਮੈਂ ਇਸ ਕੰਮ ਦੇ ਲਈ ਉਸ ਨੂੰ ਪੈਸੇ ਦਿੱਤੇ ਸੀ। ਮੈਂ ਉਸ ਨੂੰ ਪੂਰੇ ਤਿੰਨ ਲੱਖ ਰੁਪਈਏ ਦਿੱਤੇ ਸੀ ਕਰਜ਼ ਚੁੱਕ ਕੇ, ਜੋ ਮੈਂ ਬਾਅਦ ਵਿੱਚ ਉਤਾਰਿਆ ਸੀ। ਇਸ ਲਈ ਅਜਿਹਾ ਕੀਤਾ ਸੀ ਅਤੇ ਇਸ ਨੇ ਇਹ ਵੀ ਕਿਹਾ ਸੀ ਕਿ ਮੈਂ ਕਦੇ ਵੀ ਬਾਪ ਨਹੀਂ ਬਣ ਸਕਦਾ। ਫਿਰ ਇਹ ਸਭ ਕੀ ਸੀ? ਮੇਰੀ ਪਤਨੀ ਮੈਨੂੰ ਧੋਖਾ ਦੇ ਰਹੀ ਸੀ ਅਤੇ ਉਹ ਕਿਸੇ ਹੋਰ ਦੇ ਨਾਲ ਸੀ, ਕਿਉਂਕਿ ਜੇ ਉਹ ਮੇਰੇ ਨਾਲ ਸੀ ਤਾਂ ਫਿਰ ਇਹ ਬੱਚਾ ਤਾਂ ਮੇਰਾ ਨਹੀਂ ਸੀ। ਲੇਕਿਨ ਮੈਂ ਉਸ ਨੂੰ ਕਿਹਾ ਕਿ ਫਿਰ ਤੋਂ ਮੇਰੇ ਟੈਸਟ ਕਰੋ, ਹੋ ਸਕਦਾ ਇੰਨੇ ਸਾਲਾਂ ਵਿੱਚ ਮੈਂ ਠੀਕ ਹੋ ਗਿਆ ਹੋਵਾਂ। ਉਸਨੇ ਫਿਰ ਤੋਂ ਮੇਰੇ ਟੈਸਟ ਕਰ ਦਿੱਤੇ ਤੇ ਅਗਲੇ ਦਿਨ ਜਦੋਂ ਰਿਪੋਰਟ ਲੈਣ ਗਿਆ ਤਾਂ ਉਸਨੇ ਕਿਹਾ ਕਿ ਤੇਰੇ ਨਾਲ ਤਾਂ ਹਾਲੇ ਉਹੀ ਮਾਮਲਾ ਹੈ, ਪਹਿਲਾਂ ਤੋਂ ਵੀ ਜ਼ਿਆਦਾ ਖਰਾਬ ਹੋ ਗਿਆ, ਤੂੰ ਕਦੇ ਬਾਪ ਨਹੀਂ ਬਣ ਸਕਦਾ। ਮੈਨੂੰ ਯਕੀਨ ਹੋ ਗਿਆ ਕਿ ਮੇਰੀ ਪਤਨੀ ਮੈਨੂੰ ਧੋਖਾ ਦੇ ਰਹੀ ਆ ਤੇ ਮੈਨੂੰ ਝੂਠ ਬੋਲ ਰਹੀ ਆ। ਇਸ ਦਾ ਮਤਲਬ ਕਿ ਉਹ ਕਿਸੇ ਹੋਰ ਦੇ ਨਾਲ ਹੈ, ਅਜਿਹਾ ਨਹੀਂ ਸੀ ਕਿ ਉਹ ਉਸ ਦੇ ਨਾਲ ਸਿਰਫ ਘੁੰਮਦੀ ਫਿਰਦੀ ਸੀ। ਇਹ ਸਭ ਕਿਵੇਂ ਹੋਇਆ ਸੀ, ਇਹ ਤਾਂ ਕੋਈ ਵੀ ਸਮਝ ਸਕਦਾ ਸੀ। ਮੈਂ ਤਾਂ ਬਹੁਤ ਜ਼ਿਆਦਾ ਪਰੇਸ਼ਾਨ ਹੋ ਗਿਆ। ਮੈਂ ਕਿਵੇਂ ਇਹ ਗੱਲ ਸਹਿਣ ਕਰ ਸਕਦਾ ਸੀ।
ਮੇਰੀ ਪਤਨੀ ਕਿਸੇ ਹੋਰ ਮਰਦ ਦੇ ਨਾਲ ਵਕਤ ਗੁਜ਼ਾਰ ਚੁੱਕੀ ਸੀ ਤੇ ਉਸ ਦੇ ਬੱਚੇ ਨੂੰ ਇਸ ਦੁਨੀਆ ਵਿੱਚ ਲਿਆਉਣ ਵਾਲੀ ਸੀ। ਉਹ ਵਾਰ-ਵਾਰ ਮੇਰੇ ਤੋਂ ਪੈਸੇ ਮੰਗਦੀ, ਮੇਰੇ ਤੋਂ ਖਰਚਾ ਕਰਵਾਉਂਦੀ ਰਹਿੰਦੀ, ਇਹ ਤੇਰਾ ਬੱਚਾ ਹੈ, ਤੇ ਮੈਂ ਜਾਣਦਾ ਸੀ ਕਿ ਉਹ ਝੂਠ ਬੋਲ ਰਹੀ ਆ, ਲੇਕਿਨ ਜੇ ਮੈਂ ਉਸ ਨੂੰ ਇਹ ਗੱਲ ਕਰਦਾ ਤਾਂ ਫਿਰ ਮੈਨੂੰ ਇਹ ਵੀ ਦੱਸਣਾ ਪੈਂਦਾ ਕਿ ਇੰਨੇ ਸਾਲ ਤੱਕ ਮੈਂ ਉਸ ਨੂੰ ਝੂਠ ਬੋਲਿਆ। ਮੈਂ ਉਸ ਦੇ ਸਾਹਮਣੇ ਸ਼ਰਮਿੰਦਾ ਨਹੀਂ ਹੋਣਾ ਚਾਹੁੰਦਾ ਸੀ, ਲੇਕਿਨ ਇਹ ਗੱਲ ਵੀ ਮੈਨੂੰ ਅੰਦਰੇ ਅੰਦਰ ਮਾਰ ਰਹੀ ਸੀ ਕਿ ਉਸ ਨੇ ਕਿਸੇ ਹੋਰ ਦੇ ਨਾਲ ਸੰਬੰਧ ਬਣਾ ਕੇ ਇਸ ਬੱਚੇ ਨੂੰ ਪੈਦਾ ਕੀਤਾ ਸੀ। ਹੁਣ ਉਹ ਹਰ ਵਕਤ ਇਸ ਬੱਚੇ ਨਾਲ ਗੱਲਾਂ ਕਰਦੀ ਰਹਿੰਦੀ। ਡਾਕਟਰ ਨੇ ਕਿਹਾ ਕਿ ਇਸ ਦਾ ਦੂਜਾ ਮਹੀਨਾ ਚੱਲ ਰਿਹਾ, ਹਾਲੇ ਉਸ ਦੇ ਪੇਟ ਦਾ ਬਿਲਕੁਲ ਵੀ ਨਜ਼ਰ ਨਹੀਂ ਆ ਰਿਹਾ ਸੀ। ਡਾਕਟਰ ਨੇ ਕਿਹਾ ਕਿ ਪੇਟ ਤਾਂ ਘੱਟ ਤੋਂ ਘੱਟ ਛੇ ਮਹੀਨੇ ਬਾਅਦ ਨਜ਼ਰ ਆਵੇਗਾ, ਕਿਉਂਕਿ ਤੇਰੀ ਪਤਨੀ ਬਹੁਤ ਕਮਜ਼ੋਰ ਆ ਤੇ ਦੁਬਲੀ ਪਤਲੀ ਆ। ਲੇਕਿਨ ਉਦੋਂ ਤੱਕ ਮੈਂ ਕੀ ਕਰਦਾ, ਇਹ ਸਭ ਕਿਵੇਂ ਬਰਦਾਸ਼ਤ ਕਰਦਾ? ਇੱਕ ਦਿਨ ਮੈਨੂੰ ਗੁੱਸਾ ਆ ਗਿਆ, ਮੈਂ ਕਿਹਾ ਕਿ ਬੱਸ ਕਰ ਇਹ ਗੱਲਾਂ ਕਰਨਾ, ਮੈਂ ਤੇਰੇ ਬੱਚੇ ਦਾ ਬਾਪ ਨਹੀਂ ਬਣਨ ਵਾਲਾ, ਇਹ ਮੇਰਾ ਬੱਚਾ ਨਹੀਂ। ਉਸਨੇ ਕਿਹਾ, ਕੀ ਮਤਲਬ ਤੁਹਾਡਾ ਬੱਚਾ ਨਹੀਂ, ਕੀ ਕਹਿ ਰਹੇ ਹੋ? ਸੱਤ ਸਾਲ ਦੇ ਬਾਅਦ ਰੱਬ ਨੇ ਸਾਡੇ ਤੇ ਕਿਰਪਾ ਕੀਤੀ ਆ, ਤੁਸੀਂ ਅਜਿਹੀਆਂ ਗੱਲਾਂ ਕਰ ਰਹੇ ਹੋ, ਤੁਸੀਂ ਇਹ ਗੱਲ ਕਿਉਂ ਕੀਤੀ? ਤਾਂ ਮੈਂ ਘਬਰਾ ਗਿਆ। ਮੈਂ ਕਿਹਾ, ਉਂਝ ਹੀ ਮੇਰੇ ਮੂੰਹ ਚੋਂ ਨਿਕਲ ਗਿਆ। ਉਹ ਮੇਰੇ ਮੈਨੂੰ ਰੋਜ਼ ਮੰਦਰ ਲੈ ਕੇ ਜਾਂਦੀ, ਉੱਥੇ ਜਾ ਕੇ ਚੜ੍ਹਾਵੇ ਚੜ੍ਹਾਉਂਦੀ, ਕਿਉਂਕਿ ਉਸਨੇ ਬਹੁਤ ਸਾਰੇ ਮੰਦਰਾਂ 'ਚ ਪ੍ਰਾਰਥਨਾਵਾਂ ਕੀਤੀਆਂ ਹੋਈਆਂ ਸੀ ਤੇ ਕਿਹਾ ਸੀ ਕਿ ਜੇ ਮੇਰੀ ਮਨੋਕਾਮਨਾ ਪੂਰੀ ਹੋਵੇਗੀ ਤਾਂ ਮੈਂ ਦੇਸੀ ਘਿਓ ਦੇ ਲੱਡੂ ਚੜ੍ਹਾਵਾਂਗੀ, ਦੇਸੀ ਘਿਓ ਦੀ ਮਠਿਆਈ ਚੜ੍ਹਾਵਾਂਗੀ। ਇਸ ਤਰ੍ਹਾਂ ਕਰਕੇ ਉਸਨੇ ਨਾ ਜਾਣੇ ਕਿੱਥੇ-ਕਿੱਥੇ ਚੜ੍ਹਾਵੇ ਸੁੱਖ ਲਏ, ਜਿਸ ਦੀ ਵਜ੍ਹਾ ਨਾਲ ਬਹੁਤ ਹੀ ਜ਼ਿਆਦਾ ਖਰਚਾ ਹੋ ਰਿਹਾ ਸੀ। ਮੈਂ ਹਰ ਵਕਤ ਖਿਝਿਆ ਖਿਝਿਆ ਰਹਿੰਦਾ, ਗੁੱਸੇ ਵਿੱਚ ਰਹਿੰਦਾ, ਕਿਉਂਕਿ ਮੈਨੂੰ ਪਤਾ ਸੀ ਇਹ ਬੱਚਾ ਮੇਰਾ ਨਹੀਂ। ਮੈਨੂੰ ਜੋ ਵੀ ਫੈਸਲਾ ਕਰਨਾ ਸੀ ਜਲਦੀ ਕਰਨਾ ਸੀ। ਮੈਨੂੰ ਮੇਰੀ ਪਤਨੀ ਨੂੰ ਇਹ ਦੱਸ ਦੇਣਾ ਸੀ ਕਿ ਤੂੰ ਝੂਠ ਬੋਲ ਰਹੀ ਆ ਤੇ ਪਹਿਲਾਂ ਮੈਂ ਸੱਤ ਸਾਲ ਤੱਕ ਤੈਨੂੰ ਬੇਵਕੂਫ ਬਣਾਇਆ, ਲੇਕਿਨ ਹੁਣ ਤੂੰ ਮੈਨੂੰ ਬੇਵਕੂਫ ਬਣਾ ਸਕਦੀ ਆ, ਕਿਉਂਕਿ ਇਹ ਗੱਲ ਬਹੁਤ ਵੱਡੀ ਆ। ਮੈਨੂੰ ਸ਼ੱਕ ਸੀ ਕਿ ਜਦੋਂ ਤੂੰ ਅਸੀਂ ਇੱਥੇ ਘਰ ਵਿੱਚ ਆਏ ਸੀ, ਉਦੋਂ ਤੋਂ ਮੇਰੀ ਪਤਨੀ ਮਾਂ ਬਣਨ ਵਾਲੀ ਸੀ। ਇਸ ਦਾ ਮਤਲਬ ਇਹ ਸੀ ਕਿ ਇਹ ਬੱਚਾ ਸਾਹਮਣੇ ਵਾਲੇ ਗੁਆਂਢੀ ਦਾ ਸੀ ਅਤੇ ਉਹ ਜਵਾਨ ਖੂਬਸੂਰਤ ਸੀ, ਮੇਰੀ ਪਤਨੀ ਦੇ ਕੋਲ ਆਉਂਦਾ ਜਾਂਦਾ ਵੀ ਸੀ। ਮੈਂ ਤਾਂ ਜਦੋਂ ਵੀ ਆਉਂਦਾ ਤਾਂ ਉਹ ਬਾਹਰ ਹੀ ਹੁੰਦਾ ਸੀ, ਲੇਕਿਨ ਕੀ ਪਤਾ ਦੋਵੇਂ ਅੰਦਰ ਕਮਰੇ ਵਿੱਚ ਵੀ ਬੈਠ ਜਾਂਦੇ ਹੋਣ। ਇੱਕ ਰਾਤ ਮੇਰਾ ਮੀਟਰ ਘੁੰਮ ਗਿਆ। ਮੈਂ ਆਪਣੀ ਪਤਨੀ ਨੂੰ ਕਹਿ ਦਿੱਤਾ ਕਿ ਮੇਰੀ ਗੱਲ ਗੌਰ ਨਾਲ ਸੁਣ, ਇਹ ਬੱਚਾ ਮੇਰਾ ਨਹੀਂ, ਇਸ ਲਈ ਮੇਰੇ ਨਾਲ ਇਹ ਨਾਟਕ ਨਾ ਕਰ। ਇਸ ਗੱਲ ਉੱਤੇ ਉਹ ਇਸ ਤਰ੍ਹਾਂ ਹੈਰਾਨ ਹੋਈ ਜਿਵੇਂ ਉਹ ਮੇਰਾ ਹੀ ਬੱਚਾ ਹੋਵੇ। ਉਸਨੇ ਕਿਹਾ ਕਿ ਇਹ ਤੁਹਾਡਾ ਬੱਚਾ? ਮੈਂ ਠੀਕ ਹੋ ਗਈ ਹਾਂ, ਤੁਸੀਂ ਡਾਕਟਰ ਦੀ ਗੱਲ ਨਹੀਂ ਸੁਣੀ, ਮੇਰੇ ਉੱਤੇ ਰੱਬ ਨੇ ਕਿਰਪਾ ਕਰ ਦਿੱਤੀ ਆ, ਮੇਰਾ ਬੱਚਾ। ਮੈਂ ਗੁੱਸੇ ਨਾਲ ਚਿੱਲਾ ਕੇ ਕਿਹਾ ਕਿ ਤੂੰ ਬਾਂਝ ਨਹੀਂ ਸੀ, ਮੈਂ ਬਾਂਝ ਸੀ, ਇਹ ਬੱਚਾ ਮੇਰਾ ਨਹੀਂ, ਕਿਉਂਕਿ ਮੈਂ ਕਦੇ ਬਾਪ ਨਹੀਂ ਬਣ ਸਕਦਾ। ਜਿਵੇਂ ਹੀ ਮੈਂ ਇਹ ਗੱਲ ਕੀਤੀ ਤਾਂ ਮੇਰੀ ਪਤਨੀ ਪਹਿਲਾਂ ਹੀ ਬਹੁਤ ਜ਼ਿਆਦਾ ਹੈਰਾਨ ਨਜ਼ਰ ਆਈ।
ਅਤੇ ਫਿਰ ਅੱਖਾਂ 'ਚ ਹੰਝੂ ਲੈ ਕੇ ਹੱਸਣ ਲੱਗੀ ਤੇ ਤਾਲੀਆਂ ਵਜਾਉਣ ਲੱਗੀ। ਮੈਂ ਉਸ ਨੂੰ ਹੈਰਾਨ ਹੋ ਕੇ ਦੇਖ ਰਿਹਾ ਸੀ। ਉਸ ਨੇ ਕਿਹਾ ਕਿ ਇਹ ਮੈਨੂੰ ਤੇਰੇ ਮੂੰਹ 'ਚੋਂ ਸੁਣਨਾ ਸੀ ਕਿ ਤੂੰ ਕਦੇ ਬਾਪ ਨਹੀਂ ਬਣ ਸਕਦਾ ਤੇ ਤੂੰ ਸੱਤ ਸਾਲ ਤੱਕ ਮੈਨੂੰ ਧੋਖਾ ਦਿੱਤਾ। ਮੈਂ ਉਲਟੀਆਂ ਸਿੱਧੀਆਂ ਦਵਾਈਆਂ ਖਾਂਦੀ ਰਹੀ, ਰਾਤਾਂ ਨੂੰ ਉੱਠ-ਉੱਠ ਕੇ ਰੋਂਦੀ ਰਹੀ, ਬੱਚੇ ਦੇ ਲਈ ਤੜਫਦੀ ਰਹੀ, ਪਰੇਸ਼ਾਨ ਰਹੀ, ਆਪਣੀ ਤਬੀਅਤ ਖਰਾਬ ਕਰ ਲਈ, ਆਪਣੀ ਸ਼ਕਲ ਖਰਾਬ ਕਰ ਲਈ, ਸਿਹਤ ਖਰਾਬ ਕਰ ਲਈ। ਮੇਰੇ ਕੋਲ ਕੋਈ ਉਮੀਦ ਨਹੀਂ ਸੀ। ਸਾਰੇ ਲੋਕ ਮੈਨੂੰ ਗੱਲਾਂ ਸੁਣਾਉਂਦੇ, ਪੂਰੇ ਸਮਾਜ ਦੇ ਸਾਹਮਣੇ ਤੂੰ ਮੈਨੂੰ ਜਲੀਲ ਕਰਵਾਇਆ, ਤੇਰੇ ਮਾਂ-ਬਾਪ ਨੇ ਤੇ ਮੈਨੂੰ ਤਾਨੇ ਦਿੱਤੇ, ਮੇਰੇ ਆਪਣੇ ਮਾਂ-ਬਾਪ ਨੇ ਮੈਨੂੰ ਤਾਨੇ ਦੇਣੇ ਸ਼ੁਰੂ ਕਰ ਦਿੱਤੇ। ਸੱਤ ਸਾਲ ਤੱਕ ਮੈਂ ਇੱਕ ਸਜ਼ਾ ਕੱਟੀ ਸਿਰਫ ਇਸ ਲਈ ਕਿ ਤੂੰ ਬਾਪ ਨਹੀਂ ਬਣ ਸਕਦਾ ਅਤੇ ਤੈਨੂੰ ਇਹ ਗੱਲ ਦੱਸਦੇ ਹੋਏ ਸ਼ਰਮ ਆ ਰਹੀ ਸੀ। ਮੈਂ ਤੇਰੇ ਨਾਲ ਪਿਆਰ ਕੀਤਾ ਸੀ, ਜੇ ਤੈਨੂੰ ਮੇਰੇ ਤੇ ਥੋੜ੍ਹਾ ਜਿਹਾ ਭਰੋਸਾ ਹੁੰਦਾ ਤਾਂ ਮੈਨੂੰ ਇਹ ਗੱਲ ਦੱਸ ਦਿੰਦਾ, ਤਾਂ ਰੱਬ ਦੀ ਕਸਮ ਮੈਂ ਤੇਰਾ ਸਾਥ ਕਦੇ ਨਾ ਛੱਡਦੀ। ਮੈਂ ਉਦੋਂ ਵੀ ਇਲਜ਼ਾਮ ਆਪਣੇ ਉੱਪਰ ਹੀ ਲੈ ਲੈਂਦੀ, ਲੇਕਿਨ ਘੱਟੋ ਘੱਟ ਤੂੰ ਮੈਨੂੰ ਇੰਨੀ ਤਕਲੀਫ ਤਾਂ ਨਾ ਦਿੰਦਾ ਜਿੰਨੀ ਹੁਣ ਹੋਈ ਆ। ਮੈਂ ਕਿਹਾ ਕਿ ਤਕਲੀਫ ਹੋਈ ਸੀ ਤਾਂ ਹੀ ਕਿਸੇ ਹੋਰ ਦੇ ਨਾਲ ਜਾ ਕੇ ਚੱਕਰ ਚਲਾ ਲਿਆ, ਕਿਸੇ ਹੋਰ ਦੇ ਨਾਲ ਜਾ ਕੇ ਸੌਂ ਆਈ, ਉਸ ਦਾ ਬੱਚਾ ਪੈਦਾ ਕਰ ਰਹੀ ਹੋ। ਤਾਂ ਉਸਨੇ ਕਿਹਾ ਕਿ ਹਾਂ ਬੋਲੋ, ਇਹ ਸਭ ਕੁਝ ਬੋਲੋ, ਇਹ ਸਭ ਕੁਝ ਬੋਲੋਗੇ ਮੈਨੂੰ ਤਾਂ ਹੀ ਤਾਂ ਮੈਂ ਤੁਹਾਨੂੰ ਛੱਡਣ ਵਿੱਚ ਆਸਾਨੀ ਹੋਵੇਗੀ, ਕਿਉਂਕਿ ਮੈਂ ਮਾਂ ਨਹੀਂ ਬਣਨ ਵਾਲੀ। ਇਹ ਸੁਣ ਕੇ ਮੈਂ ਹੈਰਾਨ ਰਹਿ ਗਿਆ ਤੇ ਮੈਂ ਕਿਹਾ ਕਿ ਲੇਡੀ ਲੇਕਿਨ ਡਾਕਟਰ ਤਾਂ ਉਸਨੇ ਕਿਹਾ ਸੀ ਜਦੋਂ ਉਹ ਡਾਕਟਰ ਤੇਰੇ ਅੱਗੇ ਤਿੰਨ ਲੱਖ ਵਿੱਚ ਵਿਕ ਸਕਦਾ ਤਾਂ ਮੈਂ ਵੀ ਉਸ ਨੂੰ ਖਰੀਦ ਸਕਦੀ ਹਾਂ। ਜਦੋਂ ਆਪਾਂ ਇਹ ਘਰ ਬਦਲਿਆ ਸੀ ਤਾਂ ਮੈਨੂੰ ਕੂੜੇ ਵਿੱਚੋਂ ਤੇਰੀ ਰਿਪੋਰਟ ਮਿਲੀ ਸੀ, ਜਿਸ ਵਿੱਚ ਇਹ ਸਾਫ਼-ਸਾਫ਼ ਲਿਖਿਆ ਹੋਇਆ ਸੀ ਕਿ ਤੂੰ ਕਦੇ ਬਾਪ ਨਹੀਂ ਬਣ ਸਕਦਾ ਤੇ ਉਹ ਅੱਜ ਤੋਂ ਸੱਤ ਸਾਲ ਪਹਿਲਾਂ ਦੀ ਰਿਪੋਰਟ ਸੀ ਜੋ ਤੂੰ ਆਪਣੇ ਵੱਲੋਂ ਸ਼ਾਇਦ ਲੁਕੋ ਕੇ ਰੱਖੀ ਸੀ, ਲੇਕਿਨ ਮੈਨੂੰ ਮਿਲ ਗਈ। ਉਹ ਕੂੜਾ ਜੋ ਸਾਡੇ ਘਰ ਵਿੱਚ ਆਇਆ ਸੀ ਤੇ ਤੂੰ ਕਿਹਾ ਸੀ ਕਿ ਸਮਾਨ ਨੂੰ ਸੁੱਟ ਦੇ, ਲੇਕਿਨ ਮੈਂ ਕਿਹਾ ਕਿ ਮੈਂ ਇੱਕ ਇੱਕ ਕਰਕੇ ਦੇਖ ਲਵਾਂ ਕੋਈ ਜ਼ਰੂਰੀ ਚੀਜ਼ ਨਾ ਹੋਵੇ, ਤੇ ਉਸੇ ਸਮਾਨ ਵਿੱਚੋਂ ਮੈਨੂੰ ਇਹ ਜ਼ਰੂਰੀ ਚੀਜ਼ ਮਿਲੀ। ਮੈਂ ਉਦੋਂ ਹੀ ਸੋਚ ਲਿਆ ਸੀ ਕਿ ਮੈਨੂੰ ਕੀ ਕਰਨਾ। ਮੈਂ ਇਹ ਗੱਲ ਤੇਰੇ ਮੂੰਹ ਤੋਂ ਕਢਵਾਉਣਾ ਚਾਹੁੰਦੀ ਸੀ, ਵਰਨਾ ਜੋ ਆਦਮੀ ਮੈਨੂੰ ਸੱਤ ਸਾਲ ਤੱਕ ਧੋਖਾ ਦੇ ਸਕਦਾ, ਮੇਰੇ ਸਾਹਮਣੇ ਝੂਠ ਬੋਲ ਸਕਦਾ, ਉਹ ਉਸ ਦੇ ਬਾਅਦ ਵੀ ਝੂਠ ਬੋਲ ਸਕਦਾ। ਤੂੰ ਆਪਣਾ ਗੁਨਾਹ ਕਦੇ ਵੀ ਨਹੀਂ ਮੰਨਦਾ, ਲੇਕਿਨ ਹੁਣ ਤੂੰ ਆਪਣੇ ਮੂੰਹ ਚੋਂ ਕਿਹਾ ਕਿ ਤੂੰ ਕਦੇ ਬਾਪ ਨਹੀਂ ਬਣ ਸਕਦਾ। ਤੂੰ ਇਹ ਇਲਜ਼ਾਮ ਮੇਰੇ ਉੱਤੇ ਲਗਾਇਆ, ਮੇਰੀ ਜ਼ਿੰਦਗੀ ਦੇ ਸੱਤ ਸਾਲ ਬਰਬਾਦ ਕਰ ਦਿੱਤੇ, ਮੇਰਾ ਸਰੀਰ ਬਰਬਾਦ ਹੋ ਗਿਆ। ਮੈਂ ਬੁਰੀ ਤਰ੍ਹਾਂ ਨਾਲ ਘਬਰਾ ਗਿਆ। ਮੈਂ ਕਿਹਾ ਮੈਨੂੰ ਮਾਫ਼ ਕਰ ਦੇ, ਮੈਨੂੰ ਮਾਫ਼ ਕਰ ਦੇ, ਮੈਂ ਬਹੁਤ ਬੁਰਾ ਮੈਂ, ਪਰ ਮੈਂ ਕੀ ਕਰਦਾ, ਤੈਨੂੰ ਤਾਂ ਪਤਾ ਹੈ ਨਾ ਸਮਾਜ ਵਾਲੇ। ਉਸਨੇ ਕਿਹਾ ਕਿ ਤੈਨੂੰ ਜੇ ਇੰਨੀ ਹੀ ਸ਼ਰਮਿੰਦਗੀ ਸੀ ਤਾਂ ਤੂੰ ਮੈਨੂੰ ਤਾਂ ਦੱਸ ਦਿੰਦਾ, ਆਪਣੀ ਪਤਨੀ ਨਾਲ ਤਾਂ ਝੂਠ ਨਾ ਬੋਲਦਾ, ਲੇਕਿਨ ਤੂੰ ਮੈਨੂੰ ਧੋਖਾ ਦਿੱਤਾ ਤੇ ਇਹ ਧੋਖਾ ਹੀ ਹੈ।
ਹੁਣ ਤੂੰ ਕੁਝ ਵੀ ਬੋਲ, ਲੇਕਿਨ ਮੈਂ ਤੈਨੂੰ ਕਦੇ ਮਾਫ਼ ਨਹੀਂ ਕਰ ਸਕਦੀ। ਮੇਰੀ ਪਤਨੀ ਕਮਰੇ ਦੇ ਅੰਦਰ ਚਲੀ ਗਈ ਤੇ ਉਸਨੇ ਅੰਦਰ ਤੋਂ ਦਰਵਾਜ਼ਾ ਬੰਦ ਕਰ ਲਿਆ। ਸੁਬਾਹ ਹੋਈ ਤਾਂ ਉਸਨੇ ਆਪਣਾ ਸਮਾਨ ਬੰਨ੍ਹ ਚੁੱਕੀ ਸੀ, ਮੈਨੂੰ ਛੱਡ ਕੇ ਚਲੀ ਗਈ ਤੇ ਤਲਾਕ ਦੇ ਪੇਪਰ ਲਾ ਦਿੱਤੇ। ਉਹ ਕਹਿੰਦੀ ਹੈ ਕਿ ਮੈਂ ਇੱਕ ਧੋਖੇਬਾਜ਼ ਆਦਮੀ ਦੇ ਨਾਲ ਨਹੀਂ ਰਹਿਣਾ ਚਾਹੁੰਦੀ, ਜਿਸ ਜਿਸ ਨੇ ਮੇਰੀ ਜ਼ਿੰਦਗੀ ਨੂੰ ਸੱਤ ਸਾਲ ਬਰਬਾਦ ਕੀਤੇ, ਮੈਂ ਉਸ ਨੂੰ ਕਦੇ ਮਾਫ਼ ਨਹੀਂ ਕਰ ਸਕਦੀ। ਮੈਂ ਆਪਣੇ ਵੱਲੋਂ ਬਹੁਤ ਕੋਸ਼ਿਸ਼ ਕਰ ਰਿਹਾ ਕਿ ਸਾਡਾ ਤਲਾਕ ਨਾ ਹੋਵੇ, ਉਹ ਮੇਰੇ ਕੋਲ ਵਾਪਸ ਆ ਜਾਵੇ, ਕਿਉਂਕਿ ਮੈਂ ਕਿਸੇ ਵੀ ਹੋਰ ਔਰਤ ਨਾਲ ਵਿਆਹ ਕਰਾਂਗਾ ਤਾਂ ਮੈਨੂੰ ਸੰਤਾਨ ਨਹੀਂ ਮਿਲੇਗੀ। ਫਿਰ ਮੈਂ ਕੀ ਕਰਾਂਗਾ? ਸਭ ਨੂੰ ਇਹ ਨਹੀਂ ਦੱਸ ਸਕਦਾ ਕਿ ਮੇਰੇ ਸੰਤਾਨ ਨਹੀਂ ਹੋ ਸਕਦੀ। ਬਹੁਤ ਰੋਂਦਾ ਹਾਂ, ਆਪਣੀ ਪਤਨੀ ਨੂੰ ਵਾਰ-ਵਾਰ ਫੋਨ ਕਰਦਾ ਹਾਂ, ਹੁਣ ਤਾਂ ਉਹ ਫੋਨ ਵੀ ਨਹੀਂ ਚੁੱਕਦੀ ਤੇ ਸ਼ਾਇਦ ਇਸ ਮਹੀਨੇ ਸਾਡਾ ਤਲਾਕ ਹੋ ਜਾਵੇਗਾ, ਕਿਉਂਕਿ ਇਸ ਗੱਲ ਨੂੰ ਛੇ ਮਹੀਨੇ ਹੋ ਗਏ ਆ ਤੇ ਉਹ ਆਪਣੇ ਮਾਤਾ-ਪਿਤਾ ਦੇ ਘਰ ਚਲੀ ਗਈ। ਮੈਨੂੰ ਪਤਾ ਹੈ ਕਿ ਮੈਂ ਬਹੁਤ ਬੁਰਾ ਹਾਂ, ਲੇਕਿਨ ਤੁਸੀਂ ਹੀ ਦੱਸੋ ਕਿ ਜੇ ਤੁਹਾਡੇ ਵਿੱਚੋਂ ਕੋਈ ਮੇਰੀ ਜਗ੍ਹਾ ਹੁੰਦਾ ਤਾਂ ਤੁਸੀਂ ਕੀ ਕਰਦੇ? ਇਹ ਗੱਲ ਇੱਕ ਮਰਦ ਦੇ ਲਈ ਕਿੰਨਾ ਵੱਡਾ ਕਲੰਕ ਹੈ, ਇਹ ਤਾਂ ਤੁਸੀਂ ਸਭ ਜਾਣਦੇ ਹੀ ਹੋ। ਮੇਰੇ ਕੋਲ ਸਮਾਂ ਬਹੁਤ ਘੱਟ ਆ, ਮੈਨੂੰ ਨਹੀਂ ਲੱਗਦਾ ਕਿ ਮੈਂ ਆਪਣਾ ਵਿਆਹ ਬਚਾ ਪਾਊਂਗਾ। ਫਿਰ ਵੀ ਤੁਸੀਂ ਹੀ ਦੱਸੋ ਕਿ ਮੈਂ ਕੀ ਕਰਾਂ? ਕੋਈ ਅਜਿਹਾ ਹੱਲ ਦੱਸੋ ਕਿ ਮੇਰੇ ਦਿਲ ਤੇ ਇਹ ਬੋਝ ਉਤਰ ਜਾਵੇ। ਮੈਂ ਵਾਕਈ ਬਹੁਤ ਬੁਰਾ ਕੰਮ ਕੀਤਾ, ਪਰ ਹੋਰ ਕਰਦਾ ਕੀ, ਮੇਰੇ ਕੋਲ ਕੋਈ ਰਸਤਾ ਨਹੀਂ ਸੀ। ਸੋ ਦੋਸਤੋ, ਇਹ ਸੀ ਸਾਡੀ ਅੱਜ ਦੀ ਕਹਾਣੀ। ਜੇ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਪਹਿਲੀ ਵਾਰ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ।